ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਇੱਕ ਪਿੰਡ ਦੇ ਵਿੱਚ ਇੱਕ ਪ੍ਰੀਤ ਨਾਮ ਦੀ ਕੁੜੀ ਆ। ਪ੍ਰੀਤ ਆਪਣੇ ਮਾਪਿਆਂ ਦੀ ਬਹੁਤ ਲਾਡਲੀ ਤੇ ਪਿਆਰੀ ਧੀ ਆ। ਪ੍ਰੀਤ ਦੇ ਦੋ ਛੋਟੇ ਭਰਾ ਨੇ। ਪ੍ਰੀਤ ਨੂੰ ਕਰਮਾਂ ਵਾਲੀ ਕਿਹਾ ਜਾਂਦਾ, ਕਿਉਂਕਿ ਅਕਸਰ ਲੇਡੀਜ਼ ਕਹਿੰਦੀਆਂ ਹੁੰਦੀਆਂ ਨੇ ਕਿ ਇਹ ਤਾਂ ਕਰਮਾਂ ਵਾਲੀ ਆ, ਆਪਣੇ ਪਿੱਛੇ ਦੋ ਭਰਾਵਾਂ ਨੂੰ ਲੈ ਕੇ ਆਈ ਆ। ਚਲੋ ਪ੍ਰੀਤ ਆ ਜਿਹੜੀ ਉਹ ਸਕੂਲ ਜਾਂਦੀ ਆ ਤੇ ਉਹਦੇ ਛੋਟੇ ਭਰਾ ਜਿਹੜੇ ਉਹ ਵੀ ਉਹਦੇ ਨਾਲ ਹੀ ਸਕੂਲ ਜਾਣ ਲੱਗ ਜਾਂਦੇ ਆ। ਤਿੰਨੋਂ ਭੈਣ ਭਰਾ ਪਿੰਡ ਦੇ ਹੀ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਆ। ਸਮਾਂ ਗੁਜ਼ਰਦਾ, ਹੌਲੀ ਹੌਲੀ ਪ੍ਰੀਤ ਤੇ ਉਹਦੇ ਭਰਾ ਵੱਡੇ ਹੋ ਜਾਂਦੇ ਆ। ਜਦੋਂ ਪ੍ਰੀਤ ਸੱਤਵੀਂ ਅੱਠਵੀਂ ਜਮਾਤ ਦੇ ਵਿੱਚ ਹੋ ਜਾਂਦੀ ਆ ਤਾਂ ਉਹਨਾਂ ਦੇ ਹੀ ਪਿੰਡ ਦਾ ਇੱਕ ਮੁੰਡਾ ਉਹਦੀ ਹੀ ਜਮਾਤ ਦੇ ਵਿੱਚ ਪੜ੍ਹਦਾ ਹੁੰਦਾ। ਚਲੋ ਉਹਨਾਂ ਦੋਨਾਂ ਦੀ ਕਾਫੀ ਦੋਸਤੀ ਹੁੰਦੀ ਆ। ਦੋਸਤੀ ਕਹਿ ਲਓ ਕਿ ਜਿਵੇਂ ਹੁਣ ਬੱਚੇ ਇਕੱਠੇ ਪੜ੍ਹਦੇ ਆ, ਇੱਕ ਦੂਜੇ ਤੋਂ ਕੋਈ ਕੰਮ ਪੁੱਛਣਾ, ਕੋਈ ਕਿਤਾਬ ਲੈਣੀ, ਇਸ ਤਰ੍ਹਾਂ ਉਹਨਾਂ ਦੀ ਗੱਲਬਾਤ ਹੁੰਦੀ। ਇੱਕ ਦੂਜੇ ਨਾਲ ਵਧੀਆ ਵਿਚਰਦੇ ਸੀ ਉਹ, ਛੋਟੇ ਸੀ, ਬਚਪਨ 'ਚ ਸੀ। ਚਲੋ ਹੌਲੀ ਹੌਲੀ ਉਹ ਪੜ੍ਹਦੇ ਪੜ੍ਹਦੇ ਦਸਵੀਂ ਕਲਾਸ ਤੱਕ ਆ ਜਾਂਦੇ ਆ ਇਕੱਠੇ, ਕਿਉਂਕਿ ਤਕਰੀਬਨ ਪਿੰਡ ਦੇ ਸਾਰੇ ਬੱਚੇ ਇੱਕੋ ਹੀ ਸਕੂਲ 'ਚ ਪੜ੍ਹਦੇ ਹੁੰਦੇ ਆ। ਜਿਹੜੀ ਦਸਵੀਂ ਕਲਾਸ ਜਦੋਂ ਉਹ ਕਰਦੇ ਆ ਤੇ ਉਸ ਤੋਂ ਬਾਅਦ ਪ੍ਰੀਤ ਆ ਜਿਹੜੀ ਉਹ ਸ਼ਹਿਰ ਪੜ੍ਹਨ ਲੱਗ ਜਾਂਦੀ ਆ ਤੇ ਜਿਹੜਾ ਉਹ ਮੁੰਡਾ ਉਹਦਾ ਨਾਂ ਵਿੱਕੀ ਹੁੰਦਾ, ਵਿੱਕੀ ਵੀ ਸ਼ਹਿਰ ਪੜ੍ਹਨ ਲੱਗਦਾ। ਪ੍ਰੀਤ ਆ ਜਿਹੜੀ ਉਹ ਕੁੜੀਆਂ ਵਾਲੇ ਕਾਲਜ ਦੇ ਵਿੱਚ ਲੱਗਦੀ ਆ ਤੇ ਜਿਹੜਾ ਵਿੱਕੀ ਹੁੰਦਾ ਉਹ ਉਹਨੂੰ ਕਹਿੰਦਾ ਕਿ ਪ੍ਰੀਤ ਤੂੰ ਕੁੜੀਆਂ ਵਾਲੇ ਕਾਲਜ ਵਿੱਚ ਦਾਖਲਾ ਨਾ ਲਈਂ, ਵੀ ਆਪਣਾ ਇੱਕ ਹੋਰ ਪ੍ਰਾਈਵੇਟ ਸਕੂਲ ਦਾ ਉਹਨੂੰ ਨਾਮ ਦੱਸਦਾ ਵੀ ਆਪਾਂ ਉੱਥੇ ਲੱਗਾਂਗੇ। ਉਹ ਕਹਿੰਦੀ ਵੀ ਨਹੀਂ, ਮੇਰੇ ਡੈਡੀ ਨੇ ਮੈਨੂੰ ਜਿਹੜੇ ਸਕੂਲ 'ਚ ਕਿਹਾ ਵੀ ਮੈਂ ਤਾਂ ਉੱਥੇ ਹੀ ਪੜ੍ਹਨ ਲੱਗੂ। ਉਹ ਕਹਿੰਦਾ ਨਹੀਂ, ਉੱਥੇ ਇੰਨੀ ਪੜ੍ਹਾਈ ਨਹੀਂ ਹੁੰਦੀ ਗੀ, ਮੈਨੂੰ ਪਤਾ ਗਾ, ਮੇਰੀ ਰਿਸ਼ਤੇਦਾਰਾਂ ਦੀ ਕੁੜੀ ਪੜ੍ਹਦੀ ਸੀ, ਤੂੰ ਇਸ ਸਕੂਲ ਦੇ ਵਿੱਚ ਲੱਗੀਂ। ਚਲੋ ਪ੍ਰੀਤ ਆ ਜਿਹੜੀ ਉਹ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਪਾਪਾ ਮੈਂ ਉਸ ਸਕੂਲ ਦੇ ਵਿੱਚ ਨਹੀਂ ਲੱਗਣਾ, ਵੀ ਮੈਂ ਤਾਂ ਨਾ ਫਲਾਨੇ ਪ੍ਰਾਈਵੇਟ ਸਕੂਲ 'ਚ ਲੱਗਣਾ, ਵੀ ਪਲੱਸ ਟੂ ਇੱਥੇ ਕਰਕੇ ਜਿਹੜੀ ਅੱਗੇ ਕਾਲਜ ਦੀ ਪੜ੍ਹਾਈ ਹੋਊਗੀ ਉਹ ਮੈਂ ਕਰ ਲੂੰਗੀ ਕੁੜੀਆਂ ਵਾਲੇ ਕਾਲਜ ਦੇ ਵਿੱਚ। ਚਲੋ ਪ੍ਰੀਤ ਦੇ ਪਾਪਾ ਉਹਦੀ ਕੋਈ ਵੀ ਗੱਲ ਨਹੀਂ ਮੋੜਦੇ ਸੀ। ਉਹਨਾਂ ਨੇ ਉਸੇ ਪ੍ਰਾਈਵੇਟ ਸਕੂਲ ਦੇ ਵਿੱਚ ਉਹਨੂੰ ਪਲੱਸ ਵਨ ਦੇ ਵਿੱਚ ਲਾ ਦਿੱਤਾ। ਚਲੋ ਪ੍ਰੀਤ ਜਾਂਦੀ ਆ ਤੇ ਜਿਹੜਾ ਵਿੱਕੀ ਆ ਉਹ ਵੀ ਉਹਦੇ ਨਾਲ ਹੀ ਜਾਂਦਾ, ਤਕਰੀਬਨ ਉਹ ਇਕੱਠੇ ਹੀ ਜਾਂਦੇ ਆਉਂਦੇ ਆ। ਪਰ ਪ੍ਰੀਤ ਆ ਜਿਹੜੀ ਉਹ ਹੁਣ ਵਿੱਕੀ ਨੂੰ ਕਹਿ ਦਿੰਦੀ ਹੈ ਕਿ ਵਿੱਕੀ ਪਹਿਲਾਂ ਆਪਾਂ ਛੋਟੇ ਸੀ ਹਨਾ, ਇੱਕ ਦੂਜੇ ਨੂੰ ਬੁਲਾ ਵੀ ਲੈਂਦੇ ਸੀ, ਕਿਤਾਬ ਕਾਪੀ ਵੀ ਫੜਨ ਆ ਜਾਂਦੇ ਸੀ, ਵੀ ਹੁਣ ਨਾ ਆਪਾਂ ਥੋੜ੍ਹੇ ਵੱਡੇ ਹੋ ਗਏ, ਵੀ ਲੋਕ ਆ ਜਿਹੜੇ ਉਹ ਵਧੀਆ ਗੱਲਾਂ ਨਹੀਂ ਕਰਦੇ, ਵੀ ਤੂੰ ਮੈਨੂੰ ਬਾਹਰ ਬਾਹਲਾ ਨਾ ਬੁਲਾਇਆ ਕਰ। ਚੱਲ ਜੇ ਤੈਨੂੰ ਕਿਸੇ ਕੰਮ ਦੀ ਲੋੜ ਹੁੰਦੀ ਆ ਪੁੱਛਣ ਦੀ, ਬੇਸ਼ੱਕ ਤੂੰ ਘਰੇ ਆ ਜਾਇਆ ਕਰ, ਐਂ ਸਾਡੇ ਘਰ ਦੇ ਕੋਈ ਇਤਰਾਜ਼ ਨਹੀਂ ਕਰਦੇ। ਚਲੋ ਵਿੱਕੀ ਹੈ ਨਾ ਇਸ ਗੱਲ ਦਾ ਅੰਦਰੋਂ ਅੰਦਰੀ ਗੁੱਸਾ ਕਰਦਾ ਤੇ ਉਹ ਉਹਨੂੰ ਬੁਲਾਉਂਦਾ ਨਹੀਂ ਬਿਲਕੁਲ ਵੀ। ਜੇ ਉਹਨੂੰ ਕੋਈ ਕੰਮ ਦੀ ਵੀ ਲੋੜ ਹੁੰਦੀ ਫਿਰ ਵੀ ਉਹ ਉਹਨੂੰ ਬੁਲਾਉਣਾ ਛੱਡ ਦਿੰਦਾ।
ਚਲੋ ਸਮਾਂ ਫੇਰ ਗੁਜ਼ਰਦਾ ਤੇ ਪਲੱਸ ਟੂ ਆ ਜਿਹੜੀ ਹੋ ਜਾਂਦੀ ਆ। ਪਲੱਸ ਟੂ ਹੋਣ ਤੱਕ ਵਿੱਕੀ ਆ ਜਿਹੜਾ ਉਹ ਕੀ ਕਹਿਣਾ ਕਦੇ ਹੀ ਬੋਲਦਾ, ਜੇ ਤਾਂ ਪ੍ਰੀਤ ਬੁਲਾ ਲੈਂਦੀ ਫਿਰ ਤਾਂ ਉਹ ਬੋਲ ਪੈਂਦਾ ਤੇ ਨਹੀਂ ਉਹ ਬੋਲਦਾ ਨਹੀਂ ਸੀ। ਜਦੋਂ ਪਲੱਸ ਟੂ ਦੇ ਪੇਪਰ ਹੁੰਦੇ ਆ, ਆਖਰੀ ਦਿਨ ਚੱਲ ਰਹੇ ਹੁੰਦੇ ਆ, ਤਾਂ ਇੱਕ ਦਿਨ ਵਿੱਕੀ ਆ ਜਿਹੜਾ ਪ੍ਰੀਤ ਨੂੰ ਸਕੂਲ ਦੇ ਵਿੱਚ ਕਹਿੰਦਾ ਕਿ ਪ੍ਰੀਤ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨਾ ਚਾਹੁੰਦਾ। ਉਹ ਕਹਿੰਦੀ ਵੀ ਹਾਂ ਦੱਸ ਵਿੱਕੀ। ਉਹ ਨਾ ਇੱਕ ਲੈਟਰ ਕੱਢ ਕੇ ਫੜਾਉਂਦਾ ਉਹਨੂੰ ਤੇ ਉਹ ਕਹਿੰਦਾ ਵੀ ਇਹਨੂੰ ਘਰੇ ਜਾ ਕੇ ਪੜ੍ਹ ਲਈਂ। ਤੇ ਚਲੋ ਉਹ ਨਾ ਫੜ ਲੈਂਦੀ ਆ ਲੈਟਰ ਤੇ ਉਹ ਉਹਨੂੰ ਪੁੱਛਦੀ ਆ ਵੀ ਇਹਦੇ 'ਚ ਕੀ ਆ। ਕਹਿੰਦਾ ਬਸ ਤੂੰ ਪੜ੍ਹ ਹੀ ਲਈਂ। ਚਲੋ ਉਹ ਫੜ ਲੈਂਦੀ ਆ ਕਿਉਂਕਿ ਉਹ ਵਿੱਕੀ 'ਤੇ ਭਰੋਸਾ ਕਰਦੀ ਸੀ, ਉਹਨੂੰ ਐਂ ਲੱਗਦੀ ਨਹੀਂ ਸੀ ਵਿੱਕੀ ਵੱਲੋਂ ਕੋਈ ਵੀ ਗੱਲ। ਚਲੋ ਵਿੱਕੀ ਉਹ ਲੈਟਰ ਫੜਾ ਕੇ ਚਲਿਆ ਜਾਂਦਾ, ਪਰ ਪ੍ਰੀਤ ਸੀ ਜਿਹੜੀ ਉਹ ਘਰੇ ਜਾਣ ਦੀ ਬਜਾਏ ਉੱਥੇ ਸਕੂਲ ਦੇ ਵਿੱਚ ਹੀ ਉਹ ਲੈਟਰ ਜਿਹੜਾ ਉਹ ਖੋਲ੍ਹ ਕੇ ਪੜ੍ਹ ਲੈਂਦੀ ਆ ਇਕੱਲੀ ਬਹਿ ਕੇ। ਉਹਦੇ ਵਿੱਚ ਵਿੱਕੀ ਨੇ ਲਿਖਿਆ ਹੁੰਦਾ ਕਿ ਪ੍ਰੀਤ, ਮੈਂ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ ਤੇ ਮੈਂ ਆਪਣੀ ਸਾਰੀ ਜ਼ਿੰਦਗੀ ਤੇਰੇ ਨਾਲ ਗੁਜ਼ਾਰਨਾ ਚਾਹੁੰਦਾ। ਤੇ ਪ੍ਰੀਤ ਬੜੀ ਹੈਰਾਨ ਹੁੰਦੀ ਆ। ਉਹ ਕਹਿੰਦੀ ਵੀ ਵਿੱਕੀ ਨੂੰ ਇਹ ਚੰਗੀ ਤਰ੍ਹਾਂ ਪਤਾ ਵੀ ਅਸੀਂ ਇੱਕੋ ਪਿੰਡ ਦੇ ਹਾਂ ਤੇ ਇੱਕੋ ਪਿੰਡ ਦੇ ਮੁੰਡੇ ਤੇ ਕੁੜੀ ਦਾ ਨਾ ਤਾਂ ਕਦੇ ਵਿਆਹ ਹੋ ਸਕਦਾ ਤੇ ਨਾ ਹੀ ਇਹੋ ਜਿਹਾ ਰਿਸ਼ਤਾ ਬਣ ਸਕਦਾ। ਚਲੋ ਉਹਨੂੰ ਵੀ ਗੁੱਸਾ ਆਉਂਦਾ ਕਿਉਂਕਿ ਉਹ ਵਿੱਕੀ 'ਤੇ ਬਹੁਤ ਭਰੋਸਾ ਕਰਦੀ ਸੀ, ਉਹਨੂੰ ਉਮੀਦ ਨਹੀਂ ਸੀ ਵੀ ਵਿੱਕੀ ਉਹਨੂੰ ਇਸ ਤਰ੍ਹਾਂ ਦਾ ਕੁਛ ਕਹੂਗਾ। ਚਲੋ ਉਹ ਉੱਥੇ ਹੀ ਉਹ ਲੈਟਰ ਨੂੰ ਪਾੜ ਕੇ ਸੁੱਟ ਦਿੰਦੀ ਆ ਤੇ ਜਿਹੜਾ ਵਿੱਕੀ ਹੁੰਦਾ ਉਹਦੀ ਨਿਗਾਹ ਹੁੰਦੀ ਆ ਉਹ 'ਤੇ, ਉਹ ਵੇਖ ਲੈਂਦਾ ਵੀ ਉਹ ਉਹਨੇ ਲੈਟਰ ਪੜ੍ਹ ਵੀ ਲਿਆ ਤੇ ਪਾੜ ਕੇ ਸੁੱਟ ਵੀ ਦਿੱਤਾ। ਉਹਨੂੰ ਇਸ ਗੱਲ ਦਾ ਬਹੁਤ ਗੁੱਸਾ ਆਉਂਦਾ, ਪਰ ਉਹ ਸ਼ੋਅ ਨਹੀਂ ਕਰਦਾ। ਚਲੋ ਪਲੱਸ ਟੂ ਦੇ ਪੇਪਰ ਆ ਜਿਹੜੇ ਉਹ ਖਤਮ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਹੁੰਦੀ ਆ ਤੇ ਪਾਰਟੀ ਵਾਲੇ ਦਿਨ ਵਿੱਕੀ ਫੇਰ ਪ੍ਰੀਤ ਨੂੰ ਕਹਿੰਦਾ ਕਿ ਪ੍ਰੀਤ, ਮੈਂ ਤੈਨੂੰ ਇੱਕ ਦਿਨ ਇੱਕ ਚਿੱਠੀ ਫੜਾਈ ਸੀ, ਤੂੰ ਉਹਦਾ ਜਵਾਬ ਨਹੀਂ ਦਿੱਤਾ। ਤਾਂ ਪ੍ਰੀਤ ਕਹਿੰਦੀ ਹੈ ਕਿ ਉਹ ਚਿੱਠੀ ਤਾਂ ਨਾ ਮੇਰੇ ਤੋਂ ਪੜ੍ਹੀ ਨਹੀਂ ਗਈ, ਵੀ ਮੈਂ ਘਰੇ ਜਦੋਂ ਲੈ ਕੇ ਗਈ, ਜਦੋਂ ਵੀ ਮੈਂ ਪੜ੍ਹਨ ਲੱਗਦੀ ਸੀ ਕੋਈ ਨਾ ਕੋਈ ਆ ਜਾਂਦਾ ਸੀ, ਵੀ ਮੈਂ ਬਹੁਤ ਡਰ ਗਈ ਸੀ। ਬਾਕੀ ਕਹਿੰਦੀ ਮੈਂ ਸੋਚਿਆ ਵੀ ਐਡੀ ਕਿੱਡੀ ਕੁ ਗੱਲ ਹੋਊਗੀ ਚਿੱਠੀ ਦੇ ਵਿੱਚ, ਵੀ ਜਿਹੜੀ ਤੂੰ ਚਿੱਠੀ 'ਚ ਲਿਖ ਕੇ ਦੱਸੀ ਵੀ ਤੂੰ ਮੈਨੂੰ ਹੀ ਦੱਸ ਦਿੰਦਾ। ਇਸ ਕਰਕੇ ਕਹਿੰਦੀ ਉਹ ਮੈਂ ਅੱਗ 'ਚ ਹੀ ਮਚਾਤੀ ਸੀ, ਮੇਰੇ ਤੋਂ ਪੜ੍ਹੀ ਨਹੀਂ ਗਈ। ਉਹ ਕਹਿੰਦਾ ਕਿ ਕਿਉਂ ਝੂਠ ਬੋਲਦੀ ਹੈ, ਚਿੱਠੀ ਤਾਂ ਤੂੰ ਪੜ੍ਹ ਲਈ ਸੀ। ਉਹ ਕਹਿੰਦੀ ਵੀ ਤੈਨੂੰ ਕੀ ਪਤਾ। ਉਹ ਕਹਿੰਦਾ ਮੈਂ ਖੁਦ ਵੇਖਿਆ ਤੈਨੂੰ ਚਿੱਠੀ ਪੜ੍ਹ ਕੇ, ਤੂੰ ਪਾੜ ਕੇ ਵੀ ਸੁੱਟੀ ਆ। ਤੇ ਫਿਰ ਉਹ ਕਹਿੰਦੀ ਜੇ ਤੈਨੂੰ ਪਤਾ ਵੀ ਮੈਂ ਪਾੜ ਕੇ ਸੁੱਟੀ ਆ ਤੇ ਫਿਰ ਤੂੰ ਜਵਾਬ ਦੀ ਉਮੀਦ ਕਿਉਂ ਕਰਦਾ? ਉਹ ਕਹਿੰਦਾ ਕੀ ਮਤਲਬ? ਉਹ ਕਹਿੰਦੀ ਮਤਲਬ ਕੋਈ ਨਹੀਂ, ਤੂੰ ਸਮਝ ਸਕਦਾ ਵੀ ਇਹੋ ਜਿਹਾ ਰਿਸ਼ਤਾ ਨਾ ਤਾਂ ਆਪਣੇ 'ਚ ਅੱਜ ਬਣੇ ਨਾ ਕੱਲ੍ਹ, ਕਿਉਂਕਿ ਜਿਹੜੇ ਰਿਸ਼ਤੇ ਦਾ ਅੱਗੇ ਕੋਈ ਵਜੂਦ ਨਹੀਂ। ਵੈਸੇ ਵੀ ਮੇਰੇ ਮਾਂ ਪਿਓ ਨੂੰ ਮੇਰੇ 'ਤੇ ਬਹੁਤ ਭਰੋਸਾ, ਮੈਂ ਕੋਈ ਵੀ ਕਿਸੇ ਵੀ ਮੁੰਡੇ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਬਣਾਉਂਗੀ ਜਿਹੜੀ ਅੱਗੇ ਜਾ ਕੇ ਮੇਰੇ ਪਿਓ ਦੀ ਇੱਜ਼ਤ ਖਰਾਬ ਹੋਵੇ। ਚਲੋ ਵਿੱਕੀ ਹੈ ਜਿਹੜਾ ਗੁੱਸਾ ਕਰਦਾ, ਉਹਨੂੰ ਕਹਿੰਦਾ ਕਿ ਨਹੀਂ ਪ੍ਰੀਤ, ਤੂੰ ਗਲਤ ਸੋਚ ਰਹੀ ਹੈ। ਉਹ ਕਹਿੰਦੀ ਨਹੀਂ ਵਿੱਕੀ, ਮੈਂ ਗਲਤ ਨਹੀਂ ਸੋਚ ਰਹੀ, ਤੂੰ ਗਲਤ ਸੋਚ ਰਿਹਾ। ਚਲੋ ਭਈ ਉਹਨਾਂ ਦੀ ਕਾਫੀ ਤੂੰ ਤੂੰ ਮੈਂ ਮੈਂ ਜੇ ਹੁੰਦੀ ਆਪਸ ਵਿੱਚ ਤੇ ਉਹ ਕਹਿੰਦੀ ਵੀ ਅੱਜ ਤੋਂ ਬਾਅਦ ਨਾ ਮੈਨੂੰ ਬੁਲਾਈਂ, ਨਾ ਮੇਰੇ ਰਸਤੇ 'ਚ ਆਈਂ।
ਚਲੋ ਭਾਈ, ਵਿੱਕੀ ਹੈ ਜਿਹੜਾ ਉਹ ਉੱਥੋਂ ਚਲਿਆ ਜਾਂਦਾ, ਉਹਨੂੰ ਬਹੁਤ ਗੁੱਸਾ ਆਉਂਦਾ। ਉਸ ਤੋਂ ਬਾਅਦ ਪ੍ਰੀਤ ਹੈ ਜਿਹੜੀ ਉਹ ਕਾਲਜ ਦੇ ਵਿੱਚ ਦਾਖਲਾ ਲੈ ਲੈਂਦੀ ਆ, ਕੁੜੀਆਂ ਵਾਲੇ ਕਾਲਜ ਦੇ ਵਿੱਚ। ਉੱਥੇ ਉਹਦੀਆਂ ਨਵੀਆਂ ਸਹੇਲੀਆਂ ਬਣਦੀਆਂ। ਉਹ ਤਾਂ ਹੁਣ ਗੱਲ ਨੂੰ ਭੁੱਲ ਜਾਂਦੀ ਆ, ਪਰ ਜਿਹੜਾ ਵਿੱਕੀ ਆ ਉਹ ਗੱਲ ਨਹੀਂ ਭੁੱਲਿਆ ਹੁੰਦਾ। ਉਹਨੇ ਕਈ ਵਾਰ ਚੋਰੀਓਂ ਚੋਰੀਓਂ ਪ੍ਰੀਤ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ। ਉਹਨੇ ਵੇਖਿਆ ਵੀ ਇਹਦੀਆਂ ਸਹੇਲੀਆਂ ਕਿਹੜੀਆਂ ਕਿਹੜੀਆਂ ਨੇ ਜਾਂ ਇਹ ਕਿਸੇ ਨੂੰ ਬੁਲਾਉਂਦੀ ਹੋਵੇ, ਉਹ ਪੂਰੀ ਨਿਗਾਹ ਰੱਖਦਾ। ਕਈ ਵਾਰ ਪ੍ਰੀਤ ਨੇ ਵਿੱਕੀ ਨੂੰ ਆਪਣੇ ਪਿੱਛੇ ਆਉਂਦੇ ਜਾਂਦੇ ਵੇਖਿਆ ਸੀ, ਜਾਂ ਉਹ ਕਿਤੇ ਕੁੜੀਆਂ ਦੇ ਨਾਲ ਕੰਟੀਨ ਚਲੀ ਜਾਂਦੀ ਜਾਂ ਕਿਤੇ ਮਾੜਾ ਮੋਟਾ ਬਾਜ਼ਾਰ ਚਲੀ ਜਾਂਦੀ, ਤਾਂ ਅਕਸਰ ਉਹ ਵੇਖਦੀ ਕਿ ਵਿੱਕੀ ਉਹਦੇ 'ਤੇ ਨਿਗਾਹ ਰੱਖਦਾ ਅਤੇ ਉਹ ਸੋਚਦੀ ਵੀ ਲੈ, ਮੇਰੇ 'ਤੇ ਨਿਗਾਹ ਰੱਖ ਕੇ ਕੀ ਕਰੂਗਾ, ਵੀ ਮੈਂ ਕਿਹੜਾ ਕੁਛ ਗਲਤ ਕਰਨ ਜਾਣਾ ਕਿਤੇ ਵੀ ਮੇਰੀ ਇਹ ਸ਼ਿਕਾਇਤ ਕਰੂ। ਚਲੋ ਸਮਾਂ ਗੁਜ਼ਰਿਆ ਅਤੇ ਜਿਹੜੀ ਪ੍ਰੀਤ ਦੀ ਗ੍ਰੈਜੂਏਸ਼ਨ ਵੀ ਪੂਰੀ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਉਹ ਬੀਐਡ ਕਰਨ ਲੱਗ ਜਾਂਦੀ ਆ। ਬੀਐਡ ਜਿੱਥੇ ਉਹ ਕਰਦੀ ਆ, ਉਹ ਕਾਲਜ ਕੋ ਐਜੂਕੇਸ਼ਨਲ ਕਾਲਜ ਹੁੰਦਾ, ਮੁੰਡੇ ਕੁੜੀਆਂ ਦਾ ਇਕੱਠਾ ਹੁੰਦਾ। ਅਤੇ ਵਿੱਕੀ ਆ ਜਿਹੜਾ ਉਹ ਵੀ ਆਪਦੀ ਗ੍ਰੈਜੂਏਸ਼ਨ ਕਰ ਚੁੱਕਿਆ ਹੁੰਦਾ, ਉਹ ਵੀ ਬੀਐਡ ਹੀ ਕਰਨ ਲੱਗ ਜਾਂਦਾ। ਬੀਐਡ ਦੇ ਕਾਲਜ ਦੇ ਵਿੱਚ ਫਿਰ ਉਹ ਪ੍ਰੀਤ ਨੂੰ ਕਹਿੰਦਾ ਕਿ ਪ੍ਰੀਤ, ਸੋਚ ਲਾ ਤੂੰ ਵੀ ਮੈਂ ਅੱਜ ਵੀ ਤੈਨੂੰ ਪਸੰਦ ਕਰਦਾ, ਵੀ ਤੂੰ ਚਲੋ ਪਹਿਲਾਂ ਤੈਨੂੰ ਇਹ ਗੱਲ ਲੱਗਦੀ ਸੀ, ਵੀ ਤੂੰ ਮੇਰੇ ਬਾਰੇ ਸੋਚ ਕੇ ਤਾਂ ਵੇਖ। ਉਹ ਕਹਿੰਦੀ ਵੀ ਜਦੋਂ ਮੈਂ ਗੱਲ ਹੀ ਮੁਕਾਤੀ। ਚਲੋ ਭਈ, ਉਹ ਨਾ ਪਰੇਸ਼ਾਨ ਕਰਨ ਲੱਗ ਜਾਂਦਾ ਉਹਨੂੰ ਜ਼ਿਆਦਾ। ਬੱਸ ਦੇ ਵਿੱਚ ਵੀ ਉਹਦੇ ਕੋਲ ਹੀ ਖੜ੍ਹਨਾ, ਪਿੱਛੇ ਪਿੱਛੇ ਤੁਰਿਆ ਜਾਣਾ ਅਤੇ ਇਹ ਗੱਲ ਪ੍ਰੀਤ ਨੂੰ ਵਧੀਆ ਨਹੀਂ ਲੱਗਦੀ, ਕਿਉਂਕਿ ਉਹਨੂੰ ਇਹ ਲੱਗਦਾ ਵੀ ਜੇ ਪਿੰਡ ਦੇ ਕਿਸੇ ਵੀ ਬੰਦੇ ਨੇ ਦੇਖਿਆ ਤੇ ਵੀ ਗੱਲ ਤਾਂ ਬਣ ਜਾਣੀ ਆ, ਹੈ ਨਾ, ਵੀ ਗੱਲ ਤਾਂ ਬਿਨਾਂ ਬਣੀ ਉੱਡ ਜਾਣੀ ਆ, ਵੀ ਮੇਰੀ ਅਤੇ ਮੇਰੇ ਪਿਓ ਦੀ ਇੱਜ਼ਤ ਤਾਂ ਖਰਾਬ ਹੋ ਜਾਣੀ ਆ। ਅਤੇ ਇੱਕ ਦਿਨ ਨਾ ਉਹ ਵਿੱਕੀ ਨੂੰ ਕਾਲਜ ਦੇ ਵਿੱਚ ਕਹਿੰਦੀ ਕਿ ਵਿੱਕੀ, ਮੈਂ ਤੈਨੂੰ ਬਹੁਤ ਸਮੇਂ ਦੀ ਸਮਝਾਉਣੀ ਆ ਵੀ ਤੂੰ ਪਲੀਜ਼ ਮੇਰਾ ਖਹਿੜਾ ਛੱਡ ਦੇ, ਤੂੰ ਮੇਰੇ ਅੱਗੇ ਪਿੱਛੇ ਨਾ ਆਇਆ ਕਰ, ਵੀ ਕਿਉਂ ਸਾਡੀ ਇੱਜ਼ਤ ਖਰਾਬ ਕਰਨ ਲੱਗਿਆ। ਅਤੇ ਵਿੱਕੀ ਆ ਜਿਹੜਾ ਉਹਦੀ ਉਹਦਾ ਹੱਥ ਫੜ ਲੈਂਦਾ ਅਤੇ ਉਹਨੂੰ ਕਹਿੰਦਾ, ਕਿੰਨੀ ਕੁ ਵੱਡੀ ਸਮਝਦੀ ਆ ਤੂੰ ਆਪਣੇ ਆਪ ਨੂੰ, ਕਿੰਨੀ ਤੂੰ ਈਗੋ ਰੱਖਦੀ ਹੈਗੀ, ਕੀ ਮੈਂ ਤੈਨੂੰ ਕਦੇ ਕੁਛ ਕਿਹਾ? ਤੂੰ ਇੱਕ ਮੇਰੇ ਨਾਲ ਗੱਲ ਕਰਨ ਤੋਂ ਵੀ ਇੰਨਾ ਟਲਦੀ ਆ, ਤੂੰ ਆਪਣੇ ਆਪ ਨੂੰ ਜ਼ਿਆਦਾ ਸਮਝਦੀ ਆ। ਚਲੋ ਉਹਨੂੰ ਕਾਫੀ ਬੋਲਦਾ ਅਤੇ ਉਹ ਕਹਿ ਦਿੰਦੀ ਆ ਵੀ ਵਿੱਕੀ, ਮੇਰਾ ਹੱਥ ਛੱਡ। ਉਹ ਨਾ ਆਕੜ ਜਿਹੀ ਦੇ ਵਿੱਚ ਉਹਦਾ ਹੱਥ ਨਹੀਂ ਛੱਡਦਾ। ਕਾਲਜ ਦੇ ਕਈ ਮੁੰਡੇ ਕੁੜੀਆਂ ਜਿਹੜੇ ਉਹਨਾਂ ਨੂੰ ਵੇਖ ਰਹੇ ਹੁੰਦੇ ਆ, ਉਹਨੂੰ ਇਹ ਹੁੰਦਾ ਵੀ ਤਮਾਸ਼ਾ ਨਾ ਹੋਵੇ, ਪਰ ਉਹ ਮੁੰਡਾ ਜਿਹੜਾ ਉਹਦਾ ਹੱਥ ਨਹੀਂ ਛੱਡਦਾ ਅਤੇ ਪ੍ਰੀਤ ਆ ਜਿਹੜੀ ਉਹ ਉਹਦੇ ਚਪੇੜ ਮਾਰਦੀ ਆ। ਚਲੋ ਜਦੋਂ ਚਪੇੜ ਮਾਰਦੀ ਆ ਤਾਂ ਵਿੱਕੀ ਗੁੱਸੇ ਦੇ ਵਿੱਚ ਉਹਦਾ ਹੱਥ ਛੱਡ ਕੇ ਉੱਥੋਂ ਚਲਿਆ ਜਾਂਦਾ। ਉਸ ਤੋਂ ਬਾਅਦ ਜਿਹੜੇ ਮੁੰਡੇ ਕੁੜੀਆਂ ਵੇਖ ਰਹੇ ਸੀ ਉਹ ਪ੍ਰੀਤ ਕੋਲ ਆਉਂਦੇ ਆ ਅਤੇ ਕਹਿੰਦੇ ਆ ਵੀ ਬੜਾ ਬਦਤਮੀਜ਼ ਆ ਇਹ, ਵੀ ਤੂੰ ਤਾਂ ਦੱਸਦੀ ਹੁੰਦੀ ਸੀ ਵੀ ਇਹ ਸਾਡੇ ਹੀ ਪਿੰਡ ਦਾ, ਵੀ ਪਿੰਡ ਦੇ ਮੁੰਡੇ ਐਂ ਕਰਦੇ ਹੁੰਦੇ ਆ, ਵੀ ਤੇਰੀ ਬੇਇੱਜ਼ਤੀ ਕਰਤੀ। ਚਲੋ ਭਈ, ਪ੍ਰੀਤ ਨੂੰ ਵੀ ਇਸ ਗੱਲ ਦਾ ਗੁੱਸਾ ਆਉਂਦਾ, ਉਹ ਚੁੱਪਚਾਪ ਉੱਥੋਂ ਤੁਰ ਆਉਂਦੀ ਆ ਅਤੇ ਘਰ ਆ ਜਾਂਦੀ ਆ। ਘਰ ਆ ਕੇ ਉਹ ਕਿਸੇ ਕੋਲ ਕੋਈ ਗੱਲ ਨਹੀਂ ਕਰਦੀ ਅਤੇ ਕਈ ਦਿਨ ਉਹ ਕਾਲਜ ਵੀ ਨਹੀਂ ਜਾਂਦੀ। ਉਹਦੀ ਮਾਂ ਉਹਨੂੰ ਕਹਿੰਦੀ ਆ ਵੀ ਤੂੰ ਕਾਲਜ ਕਿਉਂ ਨਹੀਂ ਜਾਂਦੀ? ਉਹ ਕਹਿੰਦੀ ਵੀ ਮੰਮੀ, ਕਾਲਜ ਦੇ ਵਿੱਚ ਇੰਨੀ ਪੜ੍ਹਾਈ ਨਹੀਂ ਹੁੰਦੀ, ਵੀ ਪੇਪਰ ਹੋਣ ਵਾਲੇ ਆ, ਇਸ ਕਰਕੇ ਫੰਕਸ਼ਨ ਹੋਣਾ, ਫੰਕਸ਼ਨ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਆ ਬੱਚੇ, ਵੀ ਮੇਰਾ ਜੀਅ ਨਹੀਂ ਕਰਦਾ। ਚਲੋ ਉਹਦੀ ਮਾਂ ਨੂੰ ਇਹ ਹੁੰਦਾ ਵੀ ਸੱਚੀ ਕੋਈ ਇਹੋ ਜਿਹੀ ਗੱਲ ਹੋਊ ਵੀ ਤਾਂ ਨਹੀਂ ਜਾਂਦੀ। ਪਰ ਜਦੋਂ ਉਹਨੂੰ ਦਸ ਦਿਨ ਹੋ ਗਏ ਹੁੰਦੇ ਆ ਤਾਂ ਉਹਦੀ ਮਾਂ ਕਹਿੰਦੀ, ਪੁੱਤ ਗੱਲ ਕੋਈ ਹੋਰ ਲੱਗਦੀ ਹੈਗੀ, ਵੀ ਤੂੰ ਕਾਲਜ ਕਿਉਂ ਨਹੀਂ ਜਾਂਦੀ? ਚਲ ਪ੍ਰੀਤ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਉਹ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੰਦੀ ਆ। ਤੇ ਉਹਦੀ ਮਾਂ ਕਹਿੰਦੀ, ਪੁੱਤ ਕਿਸੇ ਦੇ ਮੁੰਡੇ ਕਰਕੇ ਤੂੰ ਆਪਦੀ ਜ਼ਿੰਦਗੀ ਤਾਂ ਨਹੀਂ ਖਰਾਬ ਕਰਨੀ, ਜਦੋਂ ਤੂੰ ਸਹੀ ਆ, ਐਡੀ ਕੀ ਗੱਲ ਆ। ਕਹਿੰਦੀ ਮੈਂ ਤੇਰੇ ਡੈਡੀ ਨੂੰ ਭੇਜੂ ਉਹਨਾਂ ਦੇ ਘਰ। ਚਲੋ ਭਈ ਉਹਨਾਂ ਦੋਨੇ ਜੀ ਉਹਨਾਂ ਦੇ ਘਰ ਜਾਂਦੇ ਆ ਵਿੱਕੀ ਕੇ। ਉਹਦੇ ਮੰਮੀ ਡੈਡੀ ਨੂੰ ਕਹਿੰਦੇ ਆ ਵੀ ਤੁਸੀਂ ਭਾਈ ਆਪਣੇ ਮੁੰਡੇ ਨੂੰ ਸਮਝਾਓ ਵੀ ਸਾਡੀ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ, ਵੀ ਆਪਾਂ ਪਿੰਡ ਦੇ ਵਿੱਚ ਭਾਈਚਾਰੇ ਦੇ ਵਿੱਚ ਰਹਿੰਦੇ ਆ, ਵੀ ਨਾਲੇ ਤਾਂ ਦੋਨਾਂ ਧਿਰਾਂ ਦੀ ਬਦਨਾਮੀ ਹੋਊਗੀ, ਨਾਲੇ ਦੁਸ਼ਮਣੀ ਪਊਗੀ। ਚਲੋ ਭਾਈ ਵਿੱਕੀ ਦਾ ਜਿਹੜਾ ਪਿਓ ਆ ਉਹ ਆਪਦੇ ਆਪ ਨੂੰ ਥੋੜ੍ਹਾ ਵੈਲੀ ਕਹਾਉਂਦਾ ਹੁੰਦਾ। ਉਹਨੂੰ ਇਸ ਗੱਲ ਦੇ ਵਿੱਚ ਆਪਣੀ ਹੱਤਕ ਲੱਗਦੀ ਆ ਵੀ ਇਹ ਤਾਂ ਗੱਲ ਗਲਤ ਹੋ ਗਈ ਵੀ ਇੱਕ ਸੜਿਆ ਬੰਦਾ ਆ ਕੇ ਸਾਡੇ ਘਰੇ ਲਾਂਭਾ ਦੇ ਗਿਆ, ਕਿਉਂਕਿ ਉਹ ਪਿੰਡ ਦੇ ਵਿੱਚ ਸਾਰਿਆਂ ਤੋਂ ਉੱਚਾ ਸਮਝਦਾ ਸੀ ਆਪਣੇ ਆਪ ਨੂੰ। ਚਲ ਭਈ ਉਹਨੂੰ ਗੁੱਸਾ ਆਉਂਦਾ ਤੇ ਰਾਤ ਨੂੰ ਉਹ ਸ਼ਰਾਬ ਪੀਂਦਾ ਤੇ ਉਹਦੇ ਮੁੰਡੇ ਨੂੰ ਬੁਲਾਉਂਦਾ। ਉਹ ਆਪਦੇ ਮੁੰਡੇ ਨੂੰ ਕਹਿੰਦਾ ਕਿ ਤੂੰ ਸਰਦਾਰਾਂ ਦਾ ਮੁੰਡਾ ਹੋ ਕੇ ਕੀ ਚੰਦ ਚਾੜ੍ਹਿਆ, ਤੂੰ ਕੁੜੀ ਵੀ ਪਸੰਦ ਕੀਤੀ ਇਹੋ ਜਿਹੀ ਜਿਹੜੀ ਨੇ ਤੇਰੇ ਥੱਪੜ ਮਾਰਿਆ, ਜਿਹਤੋਂ ਤੂੰ ਥੱਪੜ ਖਾ ਲਿਆ। ਮੈਨੂੰ ਤਾਂ ਅੱਜ ਤੱਕ ਕਿਸੇ ਦੀ ਮਜਾਲ ਨਹੀਂ ਸੀ ਕਿ ਮੈਨੂੰ ਕੋਈ ਵੀ ਕਿਸੇ ਗੱਲ ਤੋਂ ਜਵਾਬ ਦੇਵੇ, ਤੇ ਤੂੰ ਪਹਿਲੇ ਹਮਲੇ 'ਚ ਹੀ ਫੇਲ ਹੋ ਗਿਆ। ਵੀ ਉਹਨੇ ਆਪਣੇ ਮੁੰਡੇ ਨੂੰ ਸਮਝਾਉਣ ਦੀ ਬਜਾਏ ਉਹਨੂੰ ਦੇਖੋ ਕਿਵੇਂ ਭੜਕਾਇਆ ਵੀ ਆਪਣਾ ਬੈਲਪੁਣਾ ਤਾਂ ਖਤਮ ਹੋ ਗਿਆ, ਵੀ ਤੂੰ ਇੱਕ ਕੁੜੀ ਤੋਂ ਥੱਪੜ ਖਾ ਕੇ ਆ ਗਿਆ ਤੇ ਦੂਜੀ ਗੱਲ ਉਹਦੇ ਮਾਂ ਪਿਓ ਮੇਰੇ ਘਰੇ ਲਾਂਭਾ ਦੇ ਗਏ, ਵੀ ਬੜੀ ਤੇਰੀ 'ਚ ਮਰਦਾਨਗੀ ਆ। ਚਲੋ ਭਾਈ ਵਿੱਕੀ ਨੂੰ ਵੀ ਇਸ ਗੱਲ ਦਾ ਗੁੱਸਾ ਆਉਂਦਾ। ਵਿੱਕੀ ਵੀ ਹੁਣ ਆਪਦੇ ਪਿਓ ਵਾਲੇ ਨਕਸ਼ੇ ਕਦਮਾਂ 'ਤੇ ਚੱਲਦਾ ਸੀ, ਕਿਉਂਕਿ ਜਿਹੜਾ ਵਿੱਕੀ ਦਾ ਪਿਓ ਸੀ ਉਹ ਬਣਦਾ ਤਾਂ ਸਮਾਜ ਸੇਵੀ ਸੀ ਆਪਦੇ ਜਾਣੇ ਪਿੰਡ 'ਚ, ਪਰ ਉਹ ਅੱਤ ਦਰਜੇ ਦਾ ਘਟੀਆ ਇਨਸਾਨ ਸੀ। ਉਹ ਹਰ ਇੱਕ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ ਸੀ। ਲੋਕ ਉਹਦੇ ਜਾਲ ਦੇ ਵਿੱਚ ਫਸ ਵੀ ਜਾਂਦੇ ਸੀ, ਖਾਸ ਕਰਕੇ ਔਰਤਾਂ। ਤੇ ਚਲੋ ਵਿੱਕੀ ਨੂੰ ਇਸ ਗੱਲ ਦੀ ਦਲੇਰੀ ਮਿਲਦੀ ਆ ਵੀ ਮੇਰੇ ਪਿਓ ਨੇ ਮੈਨੂੰ ਕੁਛ ਨਹੀਂ ਕਿਹਾ, ਵੀ ਮੇਰਾ ਪਿਓ ਮੇਰੇ ਵੱਲ ਹੀ ਆ। ਤੇ ਉਹ ਸੋਚਦਾ ਵੀ ਇਸ ਕੁੜੀ ਨੂੰ ਸਬਕ ਸਿਖਾਉਣਾ ਹੀ ਸਿਖਾਉਣਾ। ਤੇ ਉਹ ਆਪਣੇ ਪਿਓ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ ਡੈਡੀ, ਜੇ ਤੈਨੂੰ ਐਂ ਲੱਗਦਾ ਨਾ ਮੈਂ ਤੇਰੀ ਗਰਦਨ ਨੀਵੀਂ ਕਰਾਤੀ ਤਾਂ ਤੂੰ ਵੇਖਦਾ ਜਾਈਂ ਤੇ ਮੈਂ ਤੇਰੀ ਗਰਦਨ ਉੱਚੀ ਕਰਾਊਂਗਾ। ਚਲੋ ਭਈ ਉਹ ਨਾ ਸਾਰਾ ਦਿਨ ਸੋਚਦਾ ਰਹਿੰਦਾ ਵੀ ਮੈਂ ਇਹਨੂੰ ਕਿਵੇਂ ਸਬਕ ਸਿਖਾਵਾਂ। ਉਹਨੇ ਬਹੁਤ ਵਾਰ ਫਿਰ ਪ੍ਰੀਤ ਦਾ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪ੍ਰੀਤ ਹੈ ਜਿਹੜੀ ਉਹ ਸੋਚਦੀ ਹੈ ਵੀ ਜੇ ਮੈਂ ਘਰੇ ਗੱਲ ਕਰੂੰ ਘਰਦਿਆਂ ਨੂੰ ਫਿਰ ਪਰੇਸ਼ਾਨੀ ਹੋਊ। ਤੇ ਇੱਕ ਦਿਨ ਨਾ ਪ੍ਰੀਤ ਆਪਦੀਆਂ ਸਹੇਲੀਆਂ ਨਾਲ ਬਾਜ਼ਾਰ ਜਾਂਦੀ ਆ ਤੇ ਇਹ ਬਾਜ਼ਾਰ ਦੇ ਵਿੱਚ ਫਿਰ ਖੜ੍ਹਾ ਹੁੰਦਾ। ਜਦੋਂ ਉਹ ਲੰਘਣ ਲੱਗਦੀਆਂ ਉਹਨਾਂ ਨੂੰ ਫਿਰ ਛੇੜਦਾ ਤੇ ਉੱਥੇ ਨਾ ਉਧਰੋਂ ਦੋ ਪੁਲਿਸ ਵਾਲੇ ਆ ਰਹੇ ਹੁੰਦੇ ਆ। ਪ੍ਰੀਤ ਨੇ ਤਾਂ ਵੈਸੇ ਹੀ ਉਹ ਪੁਲਿਸ ਵਾਲਿਆਂ ਨੂੰ ਹੱਥ ਕਰਕੇ ਰੋਕਿਆ ਤੇ ਉਹ ਚਲੋ ਰੁਕ ਵੀ ਗਏ। ਉਹ ਕਹਿੰਦੇ ਵੀ ਹਾਂਜੀ, ਤੇ ਉਹਨੇ ਦੱਸਤਾ ਵੀ ਆਹ ਮੁੰਡਾ ਮੈਨੂੰ ਤੰਗ ਕਰਦਾ। ਚਲੋ ਪੁਲਿਸ ਵਾਲੇ ਸੀ ਹੈ ਨਾ, ਉਹ ਜਿਹੜੇ ਫਿਰਦੇ ਹੁੰਦੇ ਆ ਬਾਜ਼ਾਰਾਂ ਸ਼ਹਿਰਾਂ ਦੇ ਵਿੱਚ ਵੀ ਕੋਈ ਗੁੰਡਾਗਰਦੀ ਤਾਂ ਨਹੀਂ ਕਰਦਾ, ਕੋਈ ਹੋਰ ਤਾਂ ਨਹੀਂ ਕਰਦਾ। ਚਲੋ ਉਹ ਨਾ ਉਹਨੂੰ ਬਿਠਾ ਲੈਂਦੇ ਨੇ।
ਆਪਣੀ ਬਾਈਕ 'ਤੇ ਬਿਠਾ ਕੇ ਥਾਣੇ ਲੈ ਜਾਂਦੇ ਆ ਅਤੇ ਥਾਣੇ ਲਿਜਾ ਕੇ ਉਹ ਉਹਦੇ ਘਰਦਿਆਂ ਨੂੰ ਫੋਨ ਕਰ ਦਿੰਦੇ ਆ। ਚਲੋ ਜਦੋਂ ਵਿੱਕੀ ਦਾ ਪਿਓ ਜਾਂਦਾ ਥਾਣੇ, ਜਾਣ ਪਛਾਣ ਤਾਂ ਉਹਦੀ ਹੁੰਦੀ ਆ, ਉਹ ਛੱਡ ਦਿੰਦੇ ਆ। ਪਰ ਵਿੱਕੀ ਦੇ ਪਿਓ ਨੂੰ ਫਿਰ ਆਪਣੀ ਹੱਤਕ ਲੱਗਦੀ ਆ। ਉਹ ਕਹਿ ਦਿੰਦਾ ਵੀ ਤੇਰੇ ਤੋਂ ਕੋਈ ਕੰਮ ਚੱਜ ਦਾ ਨਹੀਂ ਹੁੰਦਾ, ਵੀ ਇੱਕ ਕੁੜੀ ਨਹੀਂ ਤੇਰੇ ਤੋਂ ਲੋਟ ਆਈ। ਚਲ ਇਸ 'ਤੇ ਇਸ ਤਰ੍ਹਾਂ ਹੀ ਕਰਦੇ ਆ, holi ਦਾ ਤਿਉਹਾਰ ਆ ਨਾ ਜਿਹੜਾ, ਉਹ ਨੇੜੇ ਆ ਜਾਂਦਾ ਅਤੇ ਉਹ ਸੋਚਦੇ ਆ ਵੀ ਸਬਕ ਤਾਂ ਸਿਖਾਉਣਾ ਹੀ ਆ, ਵੀ ਜੇ ਇਹ ਮੇਰੀ ਨਹੀਂ ਹੋ ਸਕਦੀ ਤਾਂ ਕਿਸੇ ਮੈਂ ਹੋਰ ਦੀ ਵੀ ਨਹੀਂ ਹੋਣ ਦਿੰਦਾ। ਚਲੋ ਉਹ ਨਾ ਕੀ ਕਰਦਾ, ਉਹ holi ਵਾਲੇ ਦਿਨ ਪਿੰਡ ਦੇ ਵਿੱਚ ਜਿਵੇਂ ਹੈ ਨਾ ਮੁੰਡੇ ਕੁੜੀਆਂ holi ਖੇਡਦੇ ਆ, ਕੁੜੀਆਂ ਆਪਸ ਵਿੱਚ ਖੇਡਦੀਆਂ ਵੀ ਇੰਨਾ ਲੱਗਦਾ ਨਹੀਂ ਹੁੰਦਾ ਗਾ holi ਵਾਲੇ ਦਿਨ, ਤਿਉਹਾਰ ਦੇ ਵਾਲੇ ਦਿਨ ਕਿਸੇ ਵੀ ਦਿਨ। ਚਲੋ ਪ੍ਰੀਤ ਆਪਣੇ ਘਰ ਹੁੰਦੀ ਆ ਅਤੇ ਪ੍ਰੀਤ ਦੀਆਂ ਦੋ ਤਿੰਨ ਸਹੇਲੀਆਂ ਜਿਹੜੀਆਂ ਉਹ 'ਤੇ ਰੰਗ ਪਾਉਣ ਆ ਜਾਂਦੀਆਂ। ਉਹਨਾਂ ਦੇ ਘਰਾਂ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਇੱਕ ਦੂਜੇ 'ਤੇ ਰੰਗ ਪਾਉਂਦੀਆਂ, ਕੋਈ ਨਣਦ ਭਰਜਾਈ ਲੱਗਦੀ ਆ, ਕੋਈ ਕਿਵੇਂ। ਅਤੇ ਪ੍ਰੀਤ ਵੀ ਆਪਣੇ ਤਾਏ ਦੀ ਨੂੰਹ ਦੇ ਰੰਗ ਪਾਉਣ ਚਲੀ ਜਾਂਦੀ ਆ ਅਤੇ ਉਹਦੇ ਤਾਏ ਦੀ ਨੂੰਹ ਚਲੋ ਉਹਨੂੰ ਨਾ ਸਾਰਾ ਹੀ ਰੰਗ ਨਾਲ ਲਿਪ ਦਿੰਦੀ ਆ। ਹੁਣ holi ਵਾਲੇ ਦਿਨ ਤਾਂ ਕਿਸੇ ਦੀ ਪਛਾਣ ਵੀ ਨਹੀਂ ਆਉਂਦੀ ਹੁੰਦੀ ਵੀ ਕੌਣ ਆ। ਅਤੇ ਵਿੱਕੀ ਆ ਜਿਹੜਾ ਉਹ ਪਲੈਨ ਬਣਾਉਂਦਾ, ਉਹ ਕੋਈ ਕੈਮੀਕਲ ਲੈਂਦਾ, ਕੈਮੀਕਲ ਲੈ ਕੇ ਉਹ ਆਪਣੇ ਆਪ ਨੂੰ ਰੰਗ ਦੇ ਨਾਲ ਲਬੇੜਦਾ ਅਤੇ ਉਹ ਉੱਧਰ ਚਲਿਆ ਜਾਂਦਾ ਪ੍ਰੀਤ ਦੇ ਘਰ ਵੱਲ। ਜਦੋਂ ਉਹ ਜਾਂਦਾ ਦੇਖਦਾ ਪ੍ਰੀਤ ਜਿਹੜੀ ਸੀ ਉਹ ਕੁੜੀਆਂ ਕਾਫੀ ਉਹ ਗਲੀ ਦੇ ਵਿੱਚ ਰੰਗ ਦੀਆਂ ਲਿਬੜੀਆਂ ਹੋਈਆਂ ਚਲੋ holi ਖੇਡ ਰਹੀਆਂ ਸੀ ਅਤੇ ਇਹ ਜਾਂਦਾ ਬਾਈਕ 'ਤੇ, ਪੂਰਾ ਇਹਦੇ ਰੰਗ ਲੱਗਿਆ ਹੁੰਦਾ, ਜਿਹੜੀ ਇਹਦੇ ਕੋਲ ਬਾਈਕ ਹੁੰਦੀ ਆ ਉਹ 'ਤੇ ਨੰਬਰ ਵੀ ਨਹੀਂ ਹੁੰਦਾ ਗਾ। ਚਲੋ ਇਹ ਜਾ ਕੇ ਕੀ ਕਰਦਾ, ਜਦੋਂ ਉੱਥੇ ਕੁੜੀਆਂ ਫਿਰਦੀਆਂ ਹੁੰਦੀਆਂ ਪ੍ਰੀਤ ਦੀ ਪਛਾਣ ਕਰ ਲੈਂਦਾ ਇਹ। ਪ੍ਰੀਤ ਦੀ ਪਛਾਣ ਕਰਕੇ ਜਿਹੜਾ ਉਹ ਲਿਕੁਇਡ ਕੈਮੀਕਲ ਹੁੰਦਾ ਅਤੇ ਉਹ ਨਾ ਜਾਂਦਾ ਜਾਂਦਾ ਪ੍ਰੀਤ ਦੇ ਚਿਹਰੇ 'ਤੇ ਪਾ ਜਾਂਦਾ ਅਤੇ ਪ੍ਰੀਤ ਆ ਜਿਹੜੀ ਉਹਨੂੰ ਪਤਾ ਨਹੀਂ ਲੱਗਦਾ, ਉਹਨੂੰ ਇਹ ਲੱਗਦਾ ਹੁੰਦਾ ਵੀ ਮੇਰੇ 'ਤੇ ਕਿਸੇ ਨੇ ਪਾਣੀ ਪਾ ਤਾ ਅਤੇ ਜਿਹੜਾ ਮੈਂ ਰੰਗ ਸੀ ਵੀ ਉਹ ਮੇਰੀਆਂ ਅੱਖਾਂ 'ਚ ਪੈ ਗਿਆ। ਉਹ ਨਾ ਚੀਕਾਂ ਮਾਰਨ ਲੱਗ ਜਾਂਦੀ ਆ। ਚਲ ਇਹ ਤਾਂ ਬਾਈਕ ਲੈ ਕੇ ਭੱਜ ਜਾਂਦਾ, ਸਾਰੀਆਂ ਕੁੜੀਆਂ ਜਿਹੜੀਆਂ ਪ੍ਰੀਤ ਦੇ 'ਚ ਉਲਝ ਜਾਂਦੀਆਂ ਵੀ ਇਹਨੂੰ ਕੀ ਹੋ ਗਿਆ, ਕੀ ਹੋ ਗਿਆ, ਕਿਉਂਕਿ ਇਹ ਗੱਲ ਸੀਗੀ ਵੀ ਉੱਧਰ ਤਾਂ ਧਿਆਨ ਹੀ ਨਹੀਂ ਗਿਆ। ਅਤੇ ਚਲੋ ਉਹ ਉਹ ਤਾਂ ਚਲਿਆ ਗਿਆ, ਬਾਈਕ ਲੈ ਕੇ ਭੱਜ ਗਿਆ ਅਤੇ ਜਿਹੜੀ ਪ੍ਰੀਤ ਸੀ ਉਹਦਾ ਬੁਰਾ ਹਾਲ ਹੋ ਗਿਆ। ਉਹ ਪੂਰਾ ਐਂ ਕਹਿੰਦੀ ਆ ਵੀ ਹਾਏ ਮੈਂ ਮਰ ਗਈ, ਮੇਰੀ ਜਾਨ ਨਿਕਲ ਗਈ, ਮੈਨੂੰ ਬਚਾ ਲਓ। ਚਲੋ ਆਂਢ ਗੁਆਂਢ ਸਾਰਾ ਇਕੱਠਾ ਹੋ ਜਾਂਦਾ ਅਤੇ ਹੁੰਦਾ ਵੀ ਕੀ ਹੋ ਗਿਆ, ਕੀ ਹੋ ਗਿਆ। ਸਾਰਿਆਂ ਨੂੰ ਉਦੋਂ ਤੱਕ ਇਹੀ ਲੱਗ ਰਿਹਾ ਹੁੰਦਾ ਵੀ ਕੁੜੀਆਂ holi ਖੇਡ ਰਹੀਆਂ ਸੀ, ਵੀ ਰੰਗ ਦੇ ਵਿੱਚ ਕੋਈ ਕੈਮੀਕਲ ਹੋ ਗਿਆ ਜਾਂ ਕੁਛ ਹੋ ਗਿਆ, ਵੀ ਰੰਗ ਨਾਲ ਕਰਦੀ ਆ। ਚਲੋ ਉਹਨੂੰ ਫਟਾਫਟ ਹਸਪਤਾਲ ਲਿਜਾਇਆ ਜਾਂਦਾ, ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕੀਤਾ ਜਾਂਦਾ ਅਤੇ ਡਾਕਟਰ ਵੀ ਇਹੀ ਸਮਝਦੇ ਹੈਗੇ ਵੀ ਸ਼ਾਇਦ ਕੋਈ ਰੰਗ ਦੇ ਵਿੱਚ ਜ਼ਿਆਦਾ ਕੈਮੀਕਲ ਮਿਲਿਆ ਸੀ, ਉਹਦੇ ਨਾਲ ਹੋ ਗਿਆ। ਚਲੋ ਉਹਦਾ ਟਰੀਟਮੈਂਟ ਆ ਜਿਹੜਾ ਸ਼ੁਰੂ ਕੀਤਾ ਜਾਂਦਾ ਅਤੇ ਇੱਕ ਦੋ ਦਿਨਾਂ ਦੇ ਵਿੱਚ ਪ੍ਰੀਤ ਨੂੰ ਥੋੜ੍ਹੀ ਜਿਹੀ ਹੋਸ਼ ਆਉਂਦੀ ਆ ਅਤੇ ਚਲੋ ਡਾਕਟਰ ਆ ਜਿਹੜੇ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਹੁੰਦਾ। ਬਾਕੀ ਸਭ ਤਾਂ ਠੀਕ ਸੀ। ਚਲੋ ਚਿਹਰੇ ਦੀ ਚਮੜੀ ਸੀ ਜਿਹੜੀ ਉਹ ਥੋੜ੍ਹੀ ਥੋੜ੍ਹੀ ਕੀ ਕਾਫੀ ਉੱਠ ਜਿਹੀ ਖੜ੍ਹੀ ਸੀ, ਪਰ ਡਾਕਟਰਾਂ ਨੂੰ ਇੱਕ ਖਦਸ਼ਾ ਸੀ ਕਿ ਕਿਤੇ ਪ੍ਰੀਤ ਦੀਆਂ ਅੱਖਾਂ ਨੂੰ ਕੋਈ ਨੁਕਸਾਨ ਨਾ ਹੋ ਗਿਆ ਹੋਵੇ, ਕਿਉਂਕਿ ਅੱਖਾਂ ਨਹੀਂ ਖੁੱਲ੍ਹ ਰਹੀਆਂ ਸੀ ਅਤੇ ਅੱਖਾਂ ਦੇ ਵਿੱਚ ਹੀ ਉਹ ਕੈਮੀਕਲ ਸੀ ਜਿਹੜਾ ਪਿਆ ਸੀ। ਅਤੇ ਚਲੋ ਤਿੰਨ ਚਾਰ ਦਿਨਾਂ ਬਾਅਦ ਡਾਕਟਰ ਆ ਜਿਹੜੇ ਉਹ ਦੇਖਦੇ ਆ ਵੀ ਆਪਾਂ ਇਹਦਾ ਆਈ ਸਾਈਟ ਹੈ ਨਾ ਟੈਸਟ ਕਰੀਏ।
ਚਲੋ ਉਹਦੀਆਂ ਅੱਖਾਂ ਤੋਂ ਜਦੋਂ ਪੱਟੀ ਖੋਲ੍ਹੀ ਜਾਂਦੀ ਆ ਤੇ ਉਹਦੇ ਘਰਦਿਆਂ ਨੂੰ ਵੀ ਬੁਲਾਇਆ ਜਾਂਦਾ। ਅੱਖਾਂ 'ਤੇ ਪੱਟੀ ਖੋਲ੍ਹ ਕੇ ਚਲੋ ਪ੍ਰੀਤ ਨੂੰ ਕਿਹਾ ਜਾਂਦਾ ਵੀ ਤੁਸੀਂ ਵੇਖੋ, ਤੇ ਜਦੋਂ ਪ੍ਰੀਤ ਅੱਖਾਂ ਖੋਲ੍ਹਦੀ ਆ ਤਾਂ ਉਹ ਬਹੁਤ ਉੱਚੀ ਉੱਚੀ ਰੋਣ ਲੱਗ ਜਾਂਦੀ ਆ, ਕਿਉਂਕਿ ਉਹ ਕਹਿੰਦੀ ਆ ਵੀ ਮੈਨੂੰ ਤਾਂ ਕੁਛ ਦਿਖਾਈ ਨਹੀਂ ਦਿੰਦਾ। ਡਾਕਟਰ ਆ ਜਿਹੜੇ ਉਹ ਵੀ ਡਰ ਜਾਂਦੇ ਆ ਤੇ ਡਾਕਟਰ ਕਹਿੰਦੇ ਵੀ ਸਾਨੂੰ ਇਸੇ ਗੱਲ ਦਾ ਹੀ ਖਦਸ਼ਾ ਸੀ ਕਿ ਸ਼ਾਇਦ ਇਹਦੀਆਂ ਅੱਖਾਂ ਦੀ ਨਿਗਾਹ ਨਾ ਚਲੀ ਗਈ ਹੋਵੇ। ਚਲੋ ਫਿਰ ਅੱਖਾਂ ਦੇ ਡਾਕਟਰ ਨੂੰ ਬੁਲਾਇਆ ਜਾਂਦਾ, ਕਾਫੀ ਟੈਸਟ ਵਗੈਰਾ ਕੀਤੇ ਜਾਂਦੇ ਆ, ਚੈੱਕਅਪ ਕੀਤਾ ਜਾਂਦਾ, ਤਾਂ ਇਹੀ ਗੱਲ ਸਾਹਮਣੇ ਆਉਂਦੀ ਆ ਵੀ ਪ੍ਰੀਤ ਦੀਆਂ ਅੱਖਾਂ ਦੀ ਰੌਸ਼ਨੀ ਆ ਜਿਹੜੀ ਉਹ ਚਲੀ ਗਈ ਆ, ਵੀ ਅੱਜ ਤੋਂ ਬਾਅਦ ਉਹ ਕਦੇ ਵੀ ਦੇਖ ਨਹੀਂ ਸਕੇਗੀ। ਇਹ ਗੱਲ ਸੁਣ ਕੇ ਪ੍ਰੀਤ ਦੇ ਮਾਂ ਪਿਓ ਤੇ ਪ੍ਰੀਤ ਆ ਜਿਹੜੀ ਉਹ ਧਾਹਾਂ ਮਾਰ-ਮਾਰ ਕੇ ਰੋਂਦੇ ਆ, ਪਰ ਡਾਕਟਰ ਉਹਨਾਂ ਨੂੰ ਹੌਸਲਾ ਦਿੰਦੇ ਆ ਤੇ ਉਹ ਕਹਿੰਦੇ ਆ ਕਿ ਕੋਈ ਗੱਲ ਨਹੀਂ, ਵੀ ਇਹਦੀ ਜਿਹੜੀ ਪਰਦੇ ਦੀ ਨਿਗਾਹ ਉਹ ਨਹੀਂ ਖਰਾਬ ਹੋਈ, ਠੀਕ ਹੈ, ਇਹਦੀ ਅੱਖਾਂ ਦੀ ਜਿਹੜੀ ਅਗਲੀ ਨਿਗਾਹ ਉਹ ਖਰਾਬ ਹੋਈ ਆ, ਕੋਈ ਗੱਲ ਨਹੀਂ, ਕਈ ਵਾਰੀ ਕੋਈ ਅੱਖਾਂ ਦਾਨ ਕਰਨ ਵਾਲਾ ਹੁੰਦਾ। ਤੁਸੀਂ ਇਹ ਉਮੀਦ ਰੱਖੋ ਵੀ ਤੁਹਾਡੀ ਜਿਹੜੀ ਬੇਟੀ ਆ ਉਹਦੀ ਨਿਗਾਹ ਕਿਸੇ ਦੇ ਰਹਿਮੋ ਕਰਮ 'ਤੇ ਖੜ੍ਹੀ ਆ, ਜੇ ਕੋਈ ਅੱਖਾਂ ਦਾਨ ਕਰੂਗਾ ਤਾਂ ਤੁਹਾਡੀ ਕੁੜੀ ਦੀ ਨਿਗਾਹ ਵਾਪਸ ਆ ਜੂ, ਪਰ ਅਦਰਵਾਈਜ਼ ਇਹਦਾ ਹੋਰ ਕੋਈ ਟਰੀਟਮੈਂਟ ਨਹੀਂ। ਚਲੋ ਪ੍ਰੀਤ ਦੇ ਮਾਂ ਪਿਓ ਉਹਨੂੰ ਦਿਲਾਸਾ ਦਿੰਦੇ ਆ। ਇੱਕ ਵਾਰ ਤਾਂ ਉਹ ਵੀ ਬਿਲਕੁਲ ਟੁੱਟ ਜਾਂਦੇ ਆ। ਪੰਦਰਾਂ ਵੀਹ ਦਿਨ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ। ਚਲੋ ਉਹਦੀ ਚਿਹਰੇ ਦੀ ਚਮੜੀ ਆ ਜਿਹੜੀ ਉਹ ਠੀਕ ਹੋ ਜਾਂਦੀ ਆ, ਭਾਵੇਂ ਕਿ ਉਹਦੇ ਚਿਹਰੇ 'ਤੇ ਦਾਗ ਪੈ ਜਾਂਦੇ ਆ, ਪਰ ਫਿਰ ਵੀ ਜਿਹੜੀ ਜ਼ਖਮ ਨੇ ਉਹ ਹੀਲ ਹੋ ਜਾਂਦੇ ਆ। ਚਲ ਪ੍ਰੀਤ ਨੂੰ ਘਰੇ ਲਿਆਂਦਾ ਜਾਂਦਾ ਤੇ ਘਰੇ ਆ ਕੇ ਵੀ ਹਸਪਤਾਲ ਦੇ ਵਿੱਚ ਮਾਂ ਪਿਓ ਇੰਨੇ ਉਲਝੇ ਹੁੰਦੇ ਆ ਵੀ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ ਹੁੰਦਾ ਵੀ ਪ੍ਰੀਤ ਦੇ ਰੰਗ ਕਿਹਨੇ ਪਾਇਆ, ਕੈਮੀਕਲ ਕਿਹਨੇ ਡੋਲ੍ਹਿਆ। ਚਲੋ ਜਦੋਂ ਛੁੱਟੀ ਦਿੱਤੀ ਜਾਂਦੀ ਆ, ਹੈ ਨਾ, ਆਂਢ ਗੁਆਂਢ ਸਾਰਾ ਆਉਂਦਾ ਪਤਾ ਲੈਣ, ਤੇ ਮਾਂ ਪਿਓ ਵੀ ਇੰਨੇ ਦਿਨਾਂ ਬਾਅਦ ਘਰ ਆਉਂਦੇ ਆ, ਉਹ ਆਪਦੀ ਬੇਟੀ ਦੇ ਸਿਰਹਾਣੇ ਬੈਠੇ ਸੀ। ਚਲੋ ਉਸ ਤੋਂ ਬਾਅਦ ਹੈ ਨਾ ਸਾਰੇ ਅਫਸੋਸ ਕਰਦੇ ਆ ਵੀ ਇਹ ਤਾਂ ਬਹੁਤ ਮਾੜੀ ਗੱਲ ਹੋਈ। ਫਿਰ ਨਾ ਪ੍ਰੀਤ ਦੇ ਪਾਪਾ ਕੋਲ ਕੋਈ ਬੰਦਾ ਆਉਂਦਾ ਪਿੰਡ ਦਾ, ਉਹ ਕਹਿੰਦੇ ਵੀ ਤੁਸੀਂ ਇੱਕ ਗੱਲ ਸੋਚੀ ਵੀ ਤੁਹਾਡੀ ਬੇਟੀ ਦੀ ਅੱਖਾਂ ਦੀ ਨਿਗਾਹ ਚਲੀ ਗਈ, ਹਾਲਾਂਕਿ ਸਾਰੀਆਂ ਕੁੜੀਆਂ ਇਕੱਠੀਆਂ holi ਖੇਡ ਰਹੀਆਂ ਸੀ, ਵੀ ਤੁਸੀਂ ਇਸ ਗੱਲ ਵੱਲ ਗੌਰ ਕੀਤੀ ਵੀ ਤੁਹਾਡੀ ਕੁੜੀ ਦੀਆਂ ਅੱਖਾਂ ਦੇ ਵਿੱਚ ਇੰਨਾ ਕੈਮੀਕਲ ਕਿਵੇਂ ਆ ਗਿਆ? ਉਹ ਕਹਿੰਦੇ ਵੀ ਇਹ ਤਾਂ ਅਸੀਂ ਸੋਚੀ ਨਹੀਂ। ਉਹ ਕਹਿੰਦਾ ਵੀ ਜਦੋਂ ਦੂਜੀਆਂ ਕੁੜੀਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਵੀ ਰੰਗ ਤਾਂ ਇੱਕੋ ਹੀ ਸੀ ਸਾਰੀਆਂ ਕੋਲ, ਵੀ ਇਹਨੂੰ ਕਿਵੇਂ ਨੁਕਸਾਨ ਹੋ ਗਿਆ? ਤੇ ਚਲੋ ਕੁੜੀਆਂ ਸਾਰੀਆਂ ਇਕੱਠੀਆਂ ਕੀਤੀਆਂ ਜਾਂਦੀਆਂ, ਉਹਨਾਂ ਨੂੰ ਪੁੱਛਿਆ ਜਾਂਦਾ ਤੇ ਉਹ ਕਹਿੰਦੇ ਵੀ ਅਸੀਂ ਤਾਂ ਲਿਬੜੀਆਂ ਤਿਬੜੀਆਂ holi ਖੇਡ ਰਹੀਆਂ ਸੀ, ਸਾਨੂੰ ਨਹੀਂ ਪਤਾ ਸੀ, ਪਰ ਇੱਥੋਂ ਦੀ ਕੋਈ ਮੋਟਰਸਾਈਕਲ ਵਾਲਾ ਲੰਘਿਆ ਸੀ। ਤੇ ਉਹ ਬੰਦੇ ਆ ਜਿਹੜੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਹੁਣ ਦੱਸਦੇ ਹੋ, ਤੁਸੀਂ ਪਹਿਲਾਂ ਨਹੀਂ ਦੱਸਣਾ ਸੀ। ਉਹ ਕਹਿੰਦੇ ਸਾਡੇ ਵੀ ਧਿਆਨ 'ਚ ਨਹੀਂ ਆਇਆ, ਵੀ ਸਾਨੂੰ ਤਾਂ ਇਹ ਸੀ ਵੀ ਕੋਈ ਜਾਣਦਾ ਹੋਊਗਾ ਵੀ ਉਹ ਪਾਣੀ ਡੋਲ੍ਹ ਗਿਆ, ਵੀ ਉਦੋਂ ਉਦੋਂ ਬਾਅਦ ਹੀ ਪ੍ਰੀਤ ਉਹ ਹੋਈ ਸੀਗੀ, ਜ਼ਿਆਦਾ ਰੋਣ ਲੱਗੀ ਸੀ। ਚਲੋ ਭਾਈ ਫਿਰ ਉਸ ਤੋਂ ਬਾਅਦ ਪੁਲਿਸ ਕੰਪਲੇਨ ਆ ਜਿਹੜੀ ਕੀਤੀ ਜਾਂਦੀ ਆ ਤੇ ਪੁਲਿਸ ਵਾਲੇ ਵੀ ਇਹ ਕਹਿੰਦੇ ਆ ਵੀ holi ਲੰਘੀ ਨੂੰ ਪੰਦਰਾਂ ਦਿਨ ਹੋ ਗਏ, ਵੀਹ ਦਿਨ, ਤੇ ਹੁਣ ਤੁਸੀਂ ਆਏ ਹੋ ਕੰਪਲੇਨ ਕਰਾਉਣ। ਉਹ ਕਹਿੰਦੇ ਵੀ ਸਾਡੇ ਤਾਂ ਇਹ ਗੱਲ ਧਿਆਨ 'ਚ ਹੀ ਨਹੀਂ ਆਈ, ਪਰ ਸਾਡੀ ਕੁੜੀ ਦੀ ਤਾਂ ਜ਼ਿੰਦਗੀ ਖਰਾਬ ਹੋ ਗਈ ਨਾ। ਚਲੋ ਪੁਲਿਸ ਫਿਰ ਵੀ ਹੈ ਨਾ ਜਾਂਦੀ ਆ ਉੱਥੇ, ਮੌਕਾ ਦੇਖਦੀ ਆ ਤੇ ਉੱਥੇ ਨੇੜੇ ਤੇੜੇ ਕੋਈ ਸੀ ਸੀ ਟੀ ਵੀ ਕੈਮਰਾ ਨਹੀਂ ਹੁੰਦਾ, ਪਰ ਪੁਲਿਸ ਆ ਜਿਹੜੀ ਉਹਨੇ ਇਹ ਠਾਣ ਹੀ ਲਿਆ ਸੀ ਵੀ ਦੋਸ਼ੀ ਆ ਜਿਹੜਾ ਉਹ ਫੜ ਹੀ ਲੈਣਾ। ਉਸ ਤੋਂ ਬਾਅਦ ਚਲੋ ਪਿੰਡ ਦੀ ਸਾਰੀ ਫਿਰਨੀ ਤੇ ਵੇਖਿਆ ਜਾਂਦਾ ਤੇ ਪਿੰਡ ਦੇ ਨਾ ਕਾਫੀ ਅੱਗੇ ਜਾ ਕੇ ਕਿਸੇ ਦੇ ਕੈਮਰਾ ਲੱਗਿਆ ਹੁੰਦਾ। ਉਹ ਕੈਮਰੇ ਦੀ ਫੁਟੇਜ ਜਦੋਂ ਕੱਢੀ ਜਾਂਦੀ ਆ ਤੇ ਚਲੋ ਇੱਕ ਉਹ ਉਹੀ ਬਾਈਕ ਵਾਲਾ ਮੁੰਡਾ ਜਿਹੜਾ ਨਜ਼ਰ ਆਉਂਦਾ। ਬਾਈਕ ਦੀ ਜਿਹੜੀ ਨੰਬਰ ਪਲੇਟ ਹੁੰਦੀ ਆ, ਉਹ 'ਤੇ ਨੰਬਰ ਨਹੀਂ ਹੁੰਦਾ, ਪਰ ਉਹਨੂੰ ਜਦੋਂ ਜ਼ੂਮ ਕਰਕੇ ਵੇਖਿਆ ਜਾਂਦਾ ਤੇ ਪਛਾਣ ਨਹੀਂ ਆਉਂਦੀ। ਫਿਰ ਨਾ ਪੁਲਿਸ ਵਾਲੇ ਆ ਜਿਹੜੇ ਉਹ ਪ੍ਰੀਤ ਦੇ ਮੰਮੀ ਪਾਪਾ ਨੂੰ ਪੁੱਛਦੇ ਆ ਵੀ ਪਿੰਡ ਦੇ ਵਿੱਚ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ, ਜਾਂ ਜਿਵੇਂ ਕਾਲਜ ਜਾਂਦੀ ਸੀ, ਇਹਦਾ ਕੋਈ ਬੁਆਏਫਰੈਂਡ ਜਾਂ ਕੋਈ ਇਹਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੋਵੇ। ਫਿਰ ਪ੍ਰੀਤ ਦੇ ਮੰਮੀ ਪਾਪਾ ਦੇ ਦਿਮਾਗ 'ਚ ਗੱਲ ਆਉਂਦੀ ਆ ਵੀ ਵਿੱਕੀ ਹੋ ਸਕਦਾ। ਚਲੋ ਉਹ ਪੁਲਿਸ ਨੂੰ ਦੱਸਦੇ ਆ ਕਿ ਅਸੀਂ ਨਾਮ ਤਾਂ ਨਹੀਂ ਲੈਣਾ ਚਾਹੁੰਦੇ, ਸਾਨੂੰ ਨਹੀਂ ਪਤਾ ਵੀ ਇਹ ਗੱਲ ਸੱਚ ਹੋਊ ਕਿ ਝੂਠ, ਪਰ ਉਹਨਾਂ ਦਾ ਮੁੰਡਾ ਵਿੱਕੀ ਸਾਡੀ ਕੁੜੀ ਨੂੰ ਬਹੁਤ ਤੰਗ ਕਰਦਾ ਰਿਹਾ, ਕਾਫੀ ਵਾਰ ਸਾਡੇ ਉੱਧਰੋਂ ਉੱਧਰ ਹੀ ਲਾਂਭੇ ਵੀ ਗਏ ਨੇ ਅਤੇ ਸਾਡੀ ਕੁੜੀ ਨੇ ਉਹਦੇ ਚਪੇੜ ਵੀ ਮਾਰੀ ਸੀ। ਅਤੇ ਪੁਲਿਸ ਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗਦੀ ਵੀ ਫਿਰ ਇਹ ਉਹਦਾ ਹੀ ਕੰਮ ਆ। ਚਲੋ ਪੁਲਿਸ ਆ ਜਿਹੜੀ ਉਹ ਜਾਂਦੀ ਆ ਉਹਨਾਂ ਦੇ ਘਰ ਵਿੱਕੀ ਨੂੰ ਕਸਟਡੀ 'ਚ ਲੈਣ ਲਈ ਵੀ ਅਸੀਂ ਪੁੱਛਗਿੱਛ ਕਰਨੀ ਆ, ਪਰ ਉਹਦਾ ਪਿਓ ਆ ਜਿਹੜਾ ਉਹ ਕਹਿੰਦਾ ਵੀ ਤੁਹਾਡੀ ਕਿਵੇਂ ਹਿੰਮਤ ਹੋਈ ਵੀ ਬਿਨਾਂ ਗਵਾਹ ਅਤੇ ਸਬੂਤਾਂ ਤੋਂ ਤੁਸੀਂ ਮੇਰੇ ਬੇਟੇ ਨੂੰ ਕਿਵੇਂ ਗ੍ਰਿਫਤਾਰ ਕਰਨ ਆਏ। ਚਲੋ ਉਹ ਆਪਦਾ ਕਾਫੀ ਰੋਹਬ ਜਿਹਾ ਦਿਖਾਉਂਦਾ। ਇੱਕ ਵਾਰ ਤਾਂ ਪੁਲਿਸ ਮੁੜ ਆਉਂਦੀ ਆ। ਫਿਰ ਜਿਹੜੇ ਪੁਲਿਸ ਵਾਲੇ ਛੋਟੇ ਕਰਮਚਾਰੀ ਹੁੰਦੇ ਆ, ਉਹ ਪ੍ਰੀਤ ਦੇ ਪਿਓ ਨੂੰ ਕਹਿੰਦੇ ਆ ਕਿ ਇੱਥਾਂ ਇੱਥੇ ਤੁਹਾਡੀ ਸੁਣਵਾਈ ਨਹੀਂ ਹੋਣੀ, ਤੁਸੀਂ ਐਸ ਐਸ ਪੀ ਦੇ ਜਾ ਕੇ ਪੇਸ਼ ਹੋ, ਡੀ ਸੀ ਸਾਹਿਬ ਦੇ ਪੇਸ਼ ਹੋ, ਫਿਰ ਗੱਲ ਕਿਤੇ ਬਣੂਗੀ, ਵੀ ਨਹੀਂ ਤੁਹਾਡਾ ਜਿਹੜਾ ਕੇਸ ਆ ਵਿੱਚ ਹੀ ਰਫਾ ਦਫਾ ਹੋ ਜੂ। ਚਲੋ ਫਿਰ ਨਾ ਪ੍ਰੀਤ ਦਾ ਪਿਓ ਆ ਜਿਹੜਾ ਉਹ ਪਿੰਡ ਦੀ ਪੰਚਾਇਤ ਅਤੇ ਕੁਛ ਮੋਹਤਬਾਰ ਬੰਦਿਆਂ ਨੂੰ ਲੈ ਕੇ ਜਾਂਦਾ ਅਤੇ ਐਸ ਐਸ ਪੀ ਦੇ ਪੇਸ਼ ਹੁੰਦਾ, ਦਰਖਾਸਤ ਦਿੰਦਾ ਅਤੇ ਐਸ ਐਸ ਪੀ ਆ ਜਿਹੜਾ ਉਹ ਖੁਦ ਇਸ ਮਾਮਲੇ ਦੀ ਜਾਂਚ ਕਰਦਾ ਅਤੇ ਫਿਰ ਇਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਵੀ ਜਿਹੜਾ ਵਿੱਕੀ ਆ ਉਸੇ ਨੇ ਹੀ ਕੋਈ ਕੈਮੀਕਲ ਆ ਜਿਹੜਾ ਪਾਇਆ। ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਉਹਨੂੰ ਜਦੋਂ ਦੋ ਚਾਰ ਉਹਦੇ ਲਾਈਆਂ ਜਾਂਦੀਆਂ ਚਪੇੜਾਂ ਅਤੇ ਉਹ ਮੰਨ ਜਾਂਦਾ ਵੀ ਹਾਂ, ਪ੍ਰੀਤ ਨੇ ਕਾਲਜ ਦੇ ਵਿੱਚ ਮੇਰੇ ਚਪੇੜ ਮਾਰੀ ਸੀ ਅਤੇ ਮੈਂ ਉਸ ਗੱਲ ਦਾ ਬਦਲਾ ਲਿਆ ਗਾ। ਅਤੇ ਉਹ ਦੱਸਦਾ ਵੀ ਮੇਰਾ ਪਿਓ ਵੀ ਮੈਨੂੰ ਇਸ ਗੱਲ ਦਾ ਤਾਅਨਾ ਦਿੰਦਾ ਸੀ ਵੀ ਤੈਥੋਂ ਇੱਕ ਕੁੜੀ ਨਹੀਂ ਠੀਕ ਆਈ, ਵੀ ਤੂੰ ਇੱਕ ਕੁੜੀ ਨੂੰ ਸਬਕ ਨਹੀਂ ਸਿਖਾ ਸਕਿਆ, ਇੱਕ ਕੁੜੀ ਤੋਂ ਚਪੇੜ ਖਾ ਕੇ ਆ ਗਿਆ। ਵੀ ਇਸ ਗੱਲ ਨੇ ਮੇਰੀ ਅਣਖ ਨੂੰ ਜਗਾਇਆ ਅਤੇ ਮੈਂ ਇਹੀ ਚਾਹੁੰਦਾ ਸੀ ਕਿ ਜੇ ਪ੍ਰੀਤ ਮੇਰੀ ਨਹੀਂ ਹੋ ਸਕਦੀ ਤਾਂ ਕਿਸੇ ਹੋਰ ਦੀ ਵੀ ਨਾ ਹੋ ਸਕੇ। ਅਤੇ ਚਲੋ ਸੋਸ਼ਲ ਮੀਡੀਆ ਦੇ ਵਿੱਚ, ਮੀਡੀਆ 'ਚ ਇਹ ਗੱਲ ਨਿਕਲ ਕੇ ਆਉਂਦੀ ਆ ਤਾਂ ਪਿੰਡ ਦੇ ਲੋਕ ਆ ਜਿਹੜੇ ਉਹ ਵਿੱਕੀ ਦੇ ਪਰਿਵਾਰ ਨੂੰ ਲਾਹਨਤਾਂ ਪਾਉਂਦੇ ਆ ਅਤੇ ਉਹ ਇੱਕ ਮਤਾ ਪਾਇਆ ਜਾਂਦਾ ਪੰਚਾਇਤ ਵੱਲੋਂ ਵੀ ਇਸ ਬੰਦੇ ਨੂੰ ਇਸ ਪਿੰਡ 'ਚ ਨਾ ਰਹਿਣ ਦਿੱਤਾ ਜਾਵੇ। ਅਤੇ ਚਲੋ ਉਹ ਪੁਲਿਸ ਨੂੰ ਵੀ ਇਹੀ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਵਾਰਨਿੰਗ ਦਿਓ ਜਾਂ ਕੁਛ ਵੀ ਕਰੋ, ਇਹਨਾਂ ਨੂੰ ਕਹਿ ਦਿਓ ਪਿੰਡ ਛੱਡ ਕੇ ਚਲੇ ਜਾਣ। ਅਤੇ ਪੁਲਿਸ ਵਾਲੇ ਵੀ ਆ ਜਿਹੜੇ ਉਹ ਵਿੱਕੀ ਦੇ ਪਿਓ ਨੂੰ ਇਹੀ ਕਹਿੰਦੇ ਆ ਕਿ ਅੱਜ ਤਾਂ ਇਕੱਲੇ ਵਿੱਕੀ 'ਤੇ ਪਰਚਾ, ਇਹ ਨਾ ਹੋਵੇ ਕਿ ਤੁਹਾਡੇ 'ਤੇ ਵੀ ਬਰਾਬਰ ਹੋਵੇ ਅਤੇ ਤੁਸੀਂ ਇੱਥੋਂ ਪਾਸਾ ਕਰ ਲਓ। ਫਿਰ ਵਿੱਕੀ ਦਾ ਪਿਓ ਆਪਣੇ ਪਰਿਵਾਰ ਨੂੰ ਲੈ ਕੇ ਉਸ ਪਿੰਡ ਨੂੰ ਛੱਡ ਕੇ ਚਲਿਆ ਜਾਂਦਾ, ਪਰ ਵਿੱਕੀ ਆ ਜਿਹੜਾ ਉਹ ਜੇਲ੍ਹ ਦੇ ਵਿੱਚ ਬੈਠਾ। ਦੇਖੋ, ਇੱਕ ਫੋਕੀ ਸ਼ਾਨ, ਫੋਕੇ ਬੈਲਪੁਣੇ ਕਰਕੇ ਇੱਕ ਪਿਓ ਨੇ ਆਪਣੇ ਪੁੱਤਰ ਨੂੰ ਕਿਹੜੇ ਰਾਹ ਪਾਇਆ ਅਤੇ ਵਿੱਕੀ ਨੇ ਵੀ ਮਤਲਬ ਪਿਆਰ ਦੇ ਵਿੱਚ ਅਸਫਲ ਹੋਣ 'ਤੇ ਦੇਖੋ ਕਿੱਥੇ ਤਾਂ ਪਿੰਡ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਲੋਕ, ਰੱਖਿਆ ਕਰਦੇ ਆ, ਪਰ ਕਈ ਵਾਰ ਸਿਰ ਫਿਰੇ ਆਸ਼ਕ ਆ ਜਿਹੜੇ ਜਿਨ੍ਹਾਂ ਦੇ ਵਿੱਚ ਕੋਈ ਦਿਲ ਨਹੀਂ ਹੁੰਦਾ, ਸੀਨੇ 'ਚ ਕੋਈ ਹਮਦਰਦੀ ਨਹੀਂ ਹੁੰਦੀ। ਉਹ ਸਿਰਫ ਆਪਣੀ ਈਗੋ ਪੁਗਾਉਣ ਲਈ ਕਿਸੇ ਦੀ ਵੀ ਜ਼ਿੰਦਗੀ ਹੈ ਜਿਹੜੀ ਦਾਅ 'ਤੇ ਲਾ ਸਕਦੇ ਆ। ਹੌਲੀ ਹੌਲੀ ਪ੍ਰੀਤ ਆਪਣੇ ਆਪ ਨੂੰ ਸਟਰੋਂਗ ਕਰਦੀ ਆ ਅਤੇ ਪ੍ਰੀਤ ਦੇ ਪਾਪਾ ਹਸਪਤਾਲ ਦੇ ਵਿੱਚ ਵੀ ਅਤੇ ਆਪਣੇ ਆਸੇ-ਪਾਸੇ ਵੀ ਸਭ ਨੂੰ ਕਹਿ ਦਿੰਦੇ ਆ ਵੀ ਜੇ ਕੋਈ ਅੱਖਾਂ ਦਾਨ ਕਰਨਾ ਚਾਹੇ ਤਾਂ ਮੇਰੀ ਜ਼ਿੰਦਗੀ ਦੀ ਜਿਹੜੀ, ਮੇਰੀ ਧੀ ਦੀ ਜ਼ਿੰਦਗੀ ਹੈ ਜਿਹੜੀ, ਉਹ ਰੰਗੀਨ ਹੋ ਸਕਦੀ ਆ। ਅਤੇ ਫਿਰ ਇੱਕ ਦਿਨ ਹਸਪਤਾਲ ਦੇ ਵਿੱਚੋਂ ਫੋਨ ਆਉਂਦਾ ਕਿ ਕਿਸੇ ਦੀ ਨਾ ਮੌਤ ਹੋਈ ਆ ਅਤੇ ਉਹਨਾਂ ਨੇ ਆਪਣੇ ਸਾਰੇ ਅੰਗ ਦਾਨ ਕੀਤੇ ਆ, ਵੀ ਤੁਸੀਂ ਆ ਕੇ ਕੰਟੈਕਟ ਕਰ ਸਕਦੇ ਹੋ ਅਤੇ ਤੁਹਾਡੀ ਬੇਟੀ ਦੇ ਅੱਖਾਂ ਜਿਹੜੀਆਂ ਹੈ ਨਾ ਪਾਈਆਂ ਜਾ ਸਕਦੀਆਂ। ਅਤੇ ਚਲੋ ਫਿਰ ਨਾ ਜੋ ਸਰਜਰੀ ਹੁੰਦੀ ਆ, ਜੋ ਪ੍ਰੋਸੀਜਰ ਹੁੰਦਾ, ਉਹ ਕਰਕੇ ਫਿਰ ਪ੍ਰੀਤ ਦੀਆਂ ਜਿਹੜੀਆਂ ਅੱਖਾਂ ਜਿਹੜੀਆਂ ਉਹ ਪਾਈਆਂ ਜਾਂਦੀਆਂ ਨੇ ਅਤੇ ਉਹਦੀ ਨਿਗਾਹ ਜਿਹੜੀ ਵਾਪਸ ਆ ਜਾਂਦੀ ਆ। ਦੇਖੋ, ਪ੍ਰੀਤ ਦੇ ਇਰਾਦੇ ਨੇਕ ਸੀ, ਸਾਫ਼ ਸੀ, ਤਾਂ ਪਰਮਾਤਮਾ ਨੇ ਉਹਦੀ ਸੁਣੀ। ਭਾਵੇਂ ਕਿ ਉਹਦੀ ਜ਼ਿੰਦਗੀ ਦੇ ਵਿੱਚ ਮਾੜਾ ਸਮਾਂ ਆਇਆ, ਪਰ ਮਾੜੇ ਸਮੇਂ ਤੋਂ ਬਾਅਦ ਚੰਗਾ ਸਮਾਂ ਵੀ ਜ਼ਰੂਰ ਆਇਆ। ਪਰ ਕਈ ਵਾਰ ਇਹੋ ਜਿਹੇ ਲੋਕਾਂ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੁੰਦਾ, ਜਿਹੜੇ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਆ। ਪਹਿਲਾਂ ਕੁੜੀਆਂ ਨੂੰ ਹੁੰਦਾ ਕਿ ਅਸੀਂ ਆਪਣੇ ਲੈਵਲ 'ਤੇ ਇਹ ਮਸਲਾ ਹੱਲ ਕਰ ਲਈਏ, ਪਰ ਕਈ ਵਾਰ ਇਹਨਾਂ ਮਸਲਿਆਂ ਦੇ ਜਿਹੜੇ ਨਤੀਜੇ ਆ ਉਹ ਬਹੁਤ ਭਿਆਨਕ ਹੁੰਦੇ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਕਿ ਅਸੀਂ ਆਪਣੇ ਔਲਾਦ ਨੂੰ ਚਲੋ ਭਾਵੇਂ ਅਸੀਂ ਅਫਸਰ ਨਾ ਬਣਾ ਸਕੀਏ, ਪਰ ਇੱਕ ਇਨਸਾਨ ਜ਼ਰੂਰ ਬਣਾਈਏ। ਅਸੀਂ ਆਪਣੀ ਔਲਾਦ ਨੂੰ ਗਲਤ ਕਰਨ ਤੋਂ ਰੋਕੀਏ ਅਤੇ ਉਹਨੂੰ ਇਹੀ ਕਹੀਏ ਕਿ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਅਤੇ ਸਮਾਜ ਦੇ ਵਿੱਚ ਇੱਜ਼ਤ ਦੇ ਨਾਲ ਰਹਿਣਾ ਹੀ ਸਭ ਤੋਂ ਵੱਡਾ ਰੁਤਬਾ ਹੁੰਦਾ। ਕੀ ਨੇ ਤੁਹਾਡੇ ਆਪਣੀ ਇਸ ਕਹਾਣੀ ਬਾਰੇ ਵਿਚਾਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਮੇਰੀ ਛੋਟੀ ਜਿਹੀ ਧੀ ਇਸ਼ਮੀਤ ਕੌਰ ਸੇਖੋਂ, ਮੈਂ ਉਹਨਾਂ ਦਾ ਨਾਮ ਬੋਲੂੰਗੀ ਕਿਉਂਕਿ ਨਹੀਂ ਫਿਰ ਉਹ ਨਾਰਾਜ਼ ਹੋ ਜਾਂਦੇ ਆ। ਅਤੇ ਇਸ਼ਮੀਤ ਨੇ ਕੱਲ੍ਹ ਮੈਨੂੰ ਕਮੈਂਟ ਮੈਸੇਜ ਕੀਤਾ ਕਿ ਆਂਟੀ, ਹਜੇ ਮੈਂ ਨਾਨੀ ਘਰ ਨਹੀਂ ਗਿਆ, ਮੈਂ ਇੱਥੇ ਹੀ ਹਾਂ, ਅਤੇ ਉਹਨਾਂ ਨੇ ਮੇਰਾ ਬਹੁਤ ਬਹੁਤ ਧੰਨਵਾਦ ਵੀ ਕੀਤਾ। ਇਸ਼ਮੀਤ ਪੁੱਤਰ, ਹੁਣ ਮੈਂ ਤੁਹਾਡਾ ਨਾਮ ਆ ਜਿਹੜਾ ਸਾਰਿਆਂ ਤੋਂ ਪਹਿਲਾਂ ਬੋਲਿਆ ਕਰੂੰਗੀ, ਠੀਕ ਹੈ। ਅੱਗੇ ਜਗਦੀਸ਼ ਕੁਮਾਰ, ਬਹੁਤ ਹੀ ਬੁਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਇੱਕਦਮ ਹੀ ਖੁਸ਼ੀਆਂ ਗਮ ਵਿੱਚ ਤਬਦੀਲ ਹੋ ਗਈਆਂ, ਇਹ ਕੋਝਾ ਮਜ਼ਾਕ ਹੈ। ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਸੈਡ ਹੈ, ਪਰਮਾਤਮਾ ਸਾਡੀ ਭੈਣ ਜੀ ਨੂੰ ਤਰੱਕੀਆਂ ਬਖਸ਼ੇ, ਸਦਾ ਖੁਸ਼ ਰਹੇ ਸਾਡੀ ਭੈਣ ਜੀ, ਧੰਨਵਾਦ ਵੀਰੇ। ਅੱਗੇ ਵੀਰਪਾਲ ਬਰਾੜ ਨੇ ਇਹਨਾਂ ਦਾ ਰਿਪਲਾਈ ਕੀਤਾ, ਸਹੀ ਗੱਲ, ਕਿਰਨ ਭੈਣ ਨੂੰ ਰੱਬ ਬਹੁਤਾ ਦੇਵੇ। ਤੁਹਾਡੀਆਂ ਦੁਆਵਾਂ ਹੀ ਮੇਰੇ ਲਈ ਬਹੁਤ ਵੱਡੀ ਵੱਡੀ ਕਹਿ ਲਓ ਆਪਣੀ ਦੁਆਵਾਂ। ਮੈਨੂੰ ਲੱਗਦਾ ਹੁੰਦਾ ਕਿ ਦੁਨੀਆ 'ਤੇ ਦੁਆਵਾਂ ਖੱਟਣੀਆਂ ਬਹੁਤ ਔਖੀਆਂ, ਅਤੇ ਤੁਹਾਡੀਆਂ ਦੁਆਵਾਂ ਜਿਹੜੀਆਂ ਉਹ ਹੀ ਮੇਰੇ ਲਈ ਸਭ ਤੋਂ ਕੀਮਤੀ ਤੋਹਫਾ।
ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਹੀ ਸੋਹਣੀ ਕਹਾਣੀ, ਮੰਦਭਾਗੀ ਘਟਨਾ ਹੈ। ਗੁਰਪ੍ਰੀਤ ਸਿੰਘ, ਸੈਡ ਸਟੋਰੀ ਜੀ। ਕੁਲਦੀਪ ਸਿੰਘ, ਬਹੁਤ ਵਧੀਆ ਕਹਾਣੀ ਭੈਣ ਜੀ, ਫਿਰੋਜ਼ਪੁਰ ਲੱਧੂਵਾਲਾ ਤੋਂ। ਨਰਿੰਦਰ ਕੌਰ, ਬਹੁਤ ਹੀ ਦੁਖਦਾਈ ਘਟਨਾ। ਬਨੀਤਾ ਰਾਣੀ, ਇਹਨਾਂ ਨੇ ਇਮੋਜੀ ਭੇਜੇ ਨੇ। ਨਵਜੋਤ ਕੌਰ ਦੀ ਆਈਡੀ ਤੋਂ ਗੁਰਾ ਥਾਂਦੇ ਵਾਲਾ ਜੀ, ਵੈਰੀ ਨਾਈਸ, ਕੱਲਾ ਵੈਰੀ ਲਿਖਿਆ, ਨਾਈਸ ਲਿਖਿਆ ਨਹੀਂ ਗਿਆ ਹੋਣਾ, ਭੁੱਲ ਗਏ ਹੋਣਗੇ। ਬਲਜਿੰਦਰ ਸਿੰਘ ਨੇ ਇਮੋਜੀ ਭੇਜੇ ਨੇ। ਹਰਜਿੰਦਰ ਨਹਿਲ ਸੰਗਰੂਰ ਤੋਂ, ਬਹੁਤ ਮੰਦਭਾਗੀ ਘਟਨਾ ਹੈ, ਮਜ਼ਾਕ ਵੀ ਸੀਮਾ ਵਿੱਚ ਰਹਿ ਕੇ ਕਰਨਾ ਚਾਹੀਦਾ ਹੈ ਭੈਣ ਜੀਓ। ਹਰਜੀਤ ਧਾਲੀਵਾਲ ਜਗਜੀਤ, ਬਹੁਤ ਹੀ ਸੈਡ ਸਟੋਰੀ ਭੈਣ, ਕੈਪਟਨ ਹਰਜੀਤ ਅੱਬੂਵਾਲ। ਅਬੀ, ਇਹਨਾਂ ਨੇ ਅਬੀ ਇਹ ਇਮੋਜੀ ਭੇਜੇ ਨੇ। ਇਹ ਹੈਗੀ ਹੈਗੀ ਇਸ਼ਮੀਤ ਕੌਰ ਸੇਖੋਂ ਦੀ ਹੀ ਆਈਡੀ ਆ। ਹਰਦੇਵ ਸਿੰਘ, very sad story. ਬਾਈ ਜੀ ਦੀ ਆਈਡੀ ਤੋਂ ਮੇਰਾ ਵੀਰ Harry Deol, very sad story sister ਜੀ। ਅੱਗੇ Jas Kaur, sad story, two life gone, very sad। ਬਿਲਕੁਲ ਜੀ ਜਸ ਕੌਰ, ਤੁਸੀਂ ਕੱਲ੍ਹ ਪਹਿਲੀ ਵਾਰ ਕਮੈਂਟ ਕੀਤਾ, ਤੁਸੀਂ ਆਪਣੇ ਦੂਸਰੇ ਚੈਨਲ ਤੇ ਵੀ ਬਹੁਤ ਸੋਹਣਾ ਕਮੈਂਟ ਕੀਤਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ। Veerpal Brar, so sad. Ajaib Singh Gharat, very sad ਘਟਨਾ ਸਿਸਟਰ ਜੀ। ਪ੍ਰਿਤਪਾਲ ਸਿੰਘ, ਕਿਆ ਫਾਇਦਾ ਹੋਇਆ ਵਿਆਹ ਕਰਵਾ ਕੇ, ਕੀ ਹੋਇਆ ਜੇ ਮੈਸੇਜ ਕਰਤਾ ਕਿਸੇ ਨੇ, ਫਿਰ ਕੀ ਕੁੜੀ ਨੂੰ ਮਾਰ ਦੇਣ ਤੋਂ ਬਾਅਦ ਆਪਣੇ ਆਪ ਨੂੰ ਮਾਰ ਲਿਆ। ਇਹੋ ਜਿਹੇ ਲੋਕ ਵੀ ਰਹਿੰਦੀ ਦੁਨੀਆ ਵਿੱਚ, ਇਹੋ ਜਿਹੇ ਲੋਕ ਵੀ ਰਹਿੰਦੇ ਨੇ ਭੈਣੇ ਦੁਨੀਆ ਦੇ ਵਿੱਚ। ਦੁਨੀਆ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ ਲੋਕ ਆ ਵੀਰੇ, ਜਦੋਂ ਕਹਿੰਦੇ ਹੁੰਦੇ ਆ ਜਾਂ ਤਾਂ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ। ਅੱਗੇ ਨਵਜੋਤ ਕੌਰ ਦੀ ਆਈਡੀ ਤੋਂ ਫਿਰ ਇਹਨਾਂ ਨੇ ਇਮੋਜੀ ਭੇਜੇ ਨੇ। ਐਚ ਸੰਧੂ, ਸਿਸਟਰ ਜੀ ਫੇਸਬੁੱਕ ਤੇ ਆਪ ਦੀ ਸਟੋਰੀ ਦੇ ਕਮੈਂਟ ਮੈਨੂੰ ਚੰਗੇ ਨਹੀਂ ਲੱਗੇ, ਬਾਕੀ ਆਪ ਨੂੰ ਪਤਾ ਹੋਏਗਾ। ਨਹੀਂ ਵੀਰੇ, ਮੈਂ ਰਿਪਲਾਈ ਵੀ ਕਰਤਾ ਸੀ, ਪਰ ਮੈਂ ਤੁਹਾਨੂੰ ਦੱਸਿਆ ਕਿ ਮੈਂ ਫੇਸਬੁੱਕ ਤੇ ਸਟੋਰੀ ਨਹੀਂ ਪਾਉਂਦੀ। ਹੁਣ ਮੈਂ ਜ਼ਰੂਰ ਪਾਉਣ ਲੱਗੀ ਹਾਂ, ਪਰ ਆਪਣੇ ਫੇਸਬੁੱਕ ਤੇ ਫੋਲੋਅਰ ਨਹੀਂ ਹੈਗੇ। ਵੈਸੇ ਵੀ ਮੈਂ ਉਹ 'ਤੇ ਕਮੈਂਟ ਆਫ ਕਰਕੇ ਪਾਉਣੀ ਆ, ਕਿਉਂਕਿ ਇਸੇ ਕਰਕੇ ਮੈਂ ਫੇਸਬੁੱਕ ਤੇ ਨਹੀਂ ਆਈ, ਕਿਉਂਕਿ ਲੋਕਾਂ ਜਿਹੜੇ ਬਹੁਤ ਘਟੀਆਪਣਾ ਜਿਹੜਾ ਦਿਖਾਉਂਦੇ ਆ ਉੱਥੇ। ਮਤਲਬ ਆਪਾਂ ਨੂੰ ਇਹ ਲੱਗਦਾ ਹੁੰਦਾ ਵੀ ਪੈਸੇ ਨਾਲੋਂ ਆਪਾਂ ਨੂੰ ਆਪਣਾ ਸਟੇਟਸ, ਆਪਣੀ ਇੱਜ਼ਤ ਵੱਧ ਪਿਆਰੀ ਹੋਣੀ ਚਾਹੀਦੀ ਆ। ਅਤੇ YouTube 'ਤੇ ਜਿੰਨੇ ਵੀ ਤੁਸੀਂ ਮੇਰੇ ਨਾਲ ਮੇਰੇ ਪਰਿਵਾਰਕ ਮੈਂਬਰ, ਫੈਮਿਲੀ ਮੈਂਬਰ ਜੁੜੇ ਹੋ, ਤੁਸੀਂ ਮੇਰੇ ਪਰਿਵਾਰ ਦਾ ਹੀ ਹਿੱਸਾ ਹੋ ਅਤੇ ਤੁਸੀਂ ਕਦੇ ਵੀ ਹੈ ਨਾ ਮੈਨੂੰ ਕੁਛ ਗਲਤ ਨਹੀਂ ਬੋਲੇ, ਅਤੇ ਇਸੇ ਕਰਕੇ ਮੈਂ ਇੱਥੇ ਕਮੈਂਟ ਆ ਜਿਹੜੇ ਔਨ ਵੀ ਰੱਖਦੀ ਹਾਂ। ਪਰ ਜਿਹੜੀ ਫੇਸਬੁੱਕ 'ਤੇ ਤੁਸੀਂ ਗੱਲ ਕੀਤੀ, ਉਹ ਨਾ ਕਿਸੇ ਪੇਜ ਨੇ ਹੀ ਪਾ ਲਈ ਸੀ ਆਪਣੀ ਸਟੋਰੀ, ਸਕਰੀਨ ਰਿਕਾਰਡ ਕਰਕੇ YouTube ਤੋਂ ਫੇਸਬੁੱਕ ਪੇਜ 'ਤੇ ਪਾਤੀ। ਨਾਲੇ ਤਾਂ ਅਗਲੇ ਨੇ ਪੈਸਾ ਕਮਾਇਆ ਆਪਣੇ ਚਿਹਰੇ ਤੋਂ, ਨਾਲੇ ਲੋਕ ਆਪਣੇ ਹੀ ਚਿਹਰੇ ਨੂੰ ਹੈ ਨਾ ਮਤਲਬ ਮੰਦਾ ਬੋਲੇ। ਫਿਰ ਮੈਂ ਉਹਨਾਂ ਨੂੰ ਮੈਸੇਜ ਕਰਤਾ ਸੀ।
ਪਹਿਲਾਂ ਤਾਂ ਉਹਨਾਂ ਨੇ ਗੱਲ ਨਹੀਂ ਗੋਲੀ ਸੀ, ਪਰ ਫਿਰ ਅਸੀਂ ਰਿਪੋਰਟ ਕਰਨ ਹੀ ਜਾਣੀ ਸੀ ਅਤੇ ਫਿਰ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਜਿਹੜੀ ਵੀਡੀਓ ਆ ਉਹ ਡਿਲੀਟ ਕਰਤੀ। ਪਰ ਫਿਰ ਅੱਗੇ ਤੋਂ ਵੀ ਜੇ ਤੁਹਾਨੂੰ ਕਿਸੇ ਵੀ ਪੇਜ 'ਤੇ, ਫੇਸਬੁੱਕ 'ਤੇ, ਕਿਰਨ ਜਿਹੜਾ ਆਪਣਾ ਪੇਜ ਬਣਿਆ ਕਿਰਨ ਦੇ ਨਾਮ 'ਤੇ, ਉਹ ਤੋਂ ਬਿਨਾਂ ਕਿਤੇ ਤੁਹਾਨੂੰ ਇਹ ਸਟੋਰੀ ਜਾਂ ਵੀਡੀਓ ਮੇਰੀ ਦਿਸੇ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਣਾ ਅਤੇ ਲਿੰਕ ਭੇਜ ਦਿਆ ਕਰੋ YouTube 'ਤੇ ਤੁਸੀਂ, ਕਿਉਂਕਿ ਕਿਸੇ ਨੂੰ ਵੀ ਰਾਈਟ ਨਹੀਂ ਹੈਗਾ ਕਿਸੇ ਦੀ ਵੀਡੀਓ ਨੂੰ ਚੱਕ ਕੇ ਪਾਉਣ ਦਾ। ਆਪਾਂ ਕਾਪੀਰਾਈਟ ਵੀ ਕਰ ਸਕਦੇ ਹਾਂ, ਆਪਾਂ ਪੁਲਿਸ ਕੰਪਲੇਨ ਵੀ ਕਰ ਸਕਦੇ ਹਾਂ। ਰਾਜਕੁਮਾਰ ਵੈਰੀ ਸੈਡ ਸਟੋਰੀ ਅਤੇ ਕਸ਼ਮੀਰ ਖੱਖ ਵੈਰੀ ਸੈਡ ਸਟੋਰੀ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।